ਅੱਜ ਦੋਸਤੋ ਆਪਾਂ ਜਿਹੜੀ ਗੱਲ ਕਰਨ ਲੱਗੇ ਆ, ਉਹ ਆਪਾਂ ਕਰਨ ਲੱਗੇ ਆ ਆਬਸੈਸਿਵ ਕੰਪਲਸਿਵ ਡਿਸਆਰਡਰ ਕੀ ਹੈ, ਕਿੱਦਾਂ ਕੰਮ ਕਰਦਾ ਹੈ। ਅੱਜ ਦੋਸਤੋ ਆਪਾਂ ਇਹਦੇ ਤੇ ਗੱਲ ਕਰ, ਮੈਂ ਫਿਰ ਤੋਂ ਦੱਸ ਦੇਵਾਂ ਕਿ ਕਿਵੇਂ ਕੰਮ ਕਰਦਾ ਹੈ ਤੇ ਤੁਹਾਡੇ ਤੇ ਕਿਹੜੇ-ਕਿਹੜੇ ਨੈਗੇਟਿਵ ਪ੍ਰਭਾਵ ਪਾਉਂਦਾ ਤੇ ਨੈਗੇਟਿਵ ਪ੍ਰਭਾਵ ਪੈਣ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਹੁੰਦਾ। ਦੋਸਤੋ, ਮੇਰੀ ਇਹ ਵੀਡੀਓ ਕੁਦਰਤੀ ਅੱਜ ਤੁਹਾਡੇ ਹੱਥ ਲੱਗੀ ਹੈ, ਇਹਨੂੰ ਜ਼ਰੂਰ ਪੂਰੀ ਦੀ ਪੂਰੀ ਵੀਡੀਓ ਨੂੰ ਜ਼ਰੂਰ ਦੇਖਣਾ ਤਾਂ ਕਿ ਆਉਣ ਵਾਲੇ ਭਵਿੱਖ ਨੂੰ ਤੁਸੀਂ ਵਧੀਆ ਕਰ ਸਕੋ। ਸੋ ਦੋਸਤੋ, ਜਦੋਂ OCD ਆਪਣਾ ਕੰਮ ਕਰਦਾ ਹੈ, ਮੈਂ ਸ਼ਾਰਟਕਟ ਕਹਿ ਰਿਹਾ, ਜਦੋਂ OCD ਤੁਹਾਡੇ ਉੱਪਰ ਕੰਮ ਕਰਦਾ ਤਾਂ OCD ਤੁਹਾਨੂੰ ਜਿਹੜੀ ਨੈਗੇਟਿਵ ਐਨਰਜੀ ਬਹੁਤ ਦਿੰਦਾ ਹੈ। ਕਈ ਲੋਕਾਂ ਦੇ ਮੈਨੂੰ ਵਿਚਾਰ ਆਏ ਸੀ, ਅੱਜ ਨਾ ਮੈਨੂੰ ਪੰਜ ਚਾਰ ਮੇਰੇ ਦੋਸਤਾਂ ਦੇ ਵਿਦੇਸ਼ਾਂ ਦੇ ਵਿੱਚੋਂ ਤੇ ਇੰਡੀਆ ਦੇ ਵਿੱਚੋਂ ਫੋਨ ਆਏ ਆ ਕਿ ਭਰਾ ਜੀ, ਇਹਦੇ ਤੇ ਜ਼ਰੂਰ ਵੀਡੀਓ ਬਣਾਓ ਤੇ ਸਾਨੂੰ ਦੱਸੋ, ਕਿਉਂਕਿ ਮੈਂ ਇੱਕ ਛੋਟਾ ਜਿਹਾ 2 ਮਿੰਟ ਦਾ ਇੱਕ ਵੀਡੀਓ ਕੱਲ੍ਹ ਮੈਂ ਅਪਲੋਡ ਕੀਤਾ ਸੀਗਾ, ਉਹ ਸਾਰਿਆਂ ਨੇ ਦੇਖਿਆ ਤੇ ਨਾਲ ਮੈਨੂੰ ਕਮੈਂਟ ਵੀ ਕੀਤੇ ਤੇ ਨਾਲ ਮੈਨੂੰ ਦੋਸਤੋ ਉਹਨਾਂ ਨੇ ਫੋਨ ਕਰਕੇ ਵੀ ਕਿਹਾ ਕਿ ਇਹਦੇ ਤੇ ਯਾਰ ਵਧੀਆ ਢੰਗ ਨਾਲ ਵੀਡੀਓ ਬਣਾਓ, ਇਹਦਾ ਪ੍ਰਭਾਵ ਨੂੰ ਕਿਵੇਂ ਇਹਦੇ ਪ੍ਰਭਾਵ ਤੋਂ ਬਚਿਆ ਜਾ ਸਕਦਾ, ਇਹਦੇ ਕੀ ਕੀ ਪ੍ਰਭਾਵ ਨੇ, ਕਿੱਦਾਂ ਕਿੱਦਾਂ ਇਹ ਕੰਮ ਕਰਦਾ। ਜਿਹੜਾ OCD ਹੈ ਦੋਸਤੋ, OCD ਹਮੇਸ਼ਾ ਤੁਹਾਨੂੰ ਨੈਗੇਟਿਵ ਐਨਰਜੀ ਵੱਲ ਧਕੇਲਦਾ ਹੈ। ਤੁਹਾਡੀ ਜ਼ਿੰਦਗੀ ਨੂੰ ਤਬਾਹ ਕਰਨ ਦੇ ਵਿੱਚ ਸਭ ਤੋਂ ਜ਼ਿਆਦਾ OCD ਦਾ ਹੱਥ ਹੁੰਦਾ ਹੈ। ਜਿਵੇਂ ਕਿ ਤੁਹਾਡੇ ਮਨ ਦੇ ਵਿੱਚ ਤੁਹਾਡੇ ਤੇ ਕਰਜ਼ਾ ਚੜ੍ਹ ਗਿਆ, ਕਰਜ਼ਾ ਚੜ੍ਹ ਗਿਆ, EMI ਆ ਗਈ ਤੁਹਾਡੇ ਕੋਲੇ ਤੇ ਤੁਹਾਡੀ EMI ਦੇ ਵਿੱਚ 10 ਦਿਨ ਪਏ ਆ, ਤੁਸੀਂ ਉੱਥੇ ਪੈਸਾ ਕਮਾਉਣ ਦਾ ਜਾਂ ਕਿਸੇ ਭਰਨ ਦਾ ਤਰੀਕਾ ਨਹੀਂ ਲੱਭਦੇ। ਤੁਸੀਂ ਕੀ ਹੈ, ਤੁਹਾਨੂੰ ਬਸ ਇੱਕੋ ਹੀ ਚੀਜ਼ ਸਤਾਈ ਜਾਂਦੀ ਹੈ ਕਿ ਹਾਏ ਮੇਰੀ EMI ਆ ਗਈ, ਹਾਏ ਮੇਰੇ ਕੋਲ ਪੈਸੇ ਹੈ ਨਹੀਂ, ਮੇਰੀ ਕਿਸ਼ਤ ਟੁੱਟੂਗੀ, ਹਾਏ ਮੈਨੂੰ ਪੈਨਲਟੀ ਲੱਗੂਗੀ। ਤੁਸੀਂ ਇੱਦਾਂ ਇੱਦਾਂ ਦੇ ਜਿਹੜੇ ਵਿਚਾਰ ਆ ਉਹ ਤੁਸੀਂ ਨਹੀਂ ਪੈਦਾ ਕਰਦੇ, ਉਹ OCD ਤੁਹਾਡੇ ਦਿਮਾਗ ਦੇ ਵਿੱਚ ਇੱਦਾਂ ਦੀ ਕੰਪਨ ਪੈਦਾ ਕਰਨੀ ਸਟਾਰਟ ਕਰ ਦਿੰਦਾ। ਤੁਹਾਡਾ ਦਿਮਾਗ ਜਦੋਂ ਇਹੋ ਜਿਹੀ ਕੰਪਨ ਲੈਂਦਾ ਤਾਂ ਉਹ UNIVERSE ਕੋਲੇ ਜਾਂਦੀ ਹੈ, ਕਿਉਂਕਿ UNIVERSE ਨੂੰ ਕੋਈ ਭਾਸ਼ਾ ਨਹੀਂ ਆਉਂਦੀ, ਉਹ ਤੁਹਾਡੀ ਨੈਗੇਟਿਵ ਤੇ ਪੋਜ਼ੀਟਿਵ ਐਨਰਜੀ ਤੇ ਕੰਮ ਕਰਦਾ। ਤੇ ਜਦੋਂ ਤੁਸੀਂ ਇਹੋ ਜਿਹੀ ਨੈਗੇਟਿਵ ਐਨਰਜੀ ਆਪਣੇ ਸਰੀਰ ਦੇ ਅੰਦਰ, ਆਪਣੇ ਦਿਮਾਗ ਦੇ ਅੰਦਰ ਲੈ ਲੈਂਦੇ ਹੋ, ਤਾਂ ਉਹਦੀ ਵਾਈਬ੍ਰੇਸ਼ਨ ਬਣ ਕੇ, ਫਰੀਕੁਐਂਸੀ ਬਣ ਕੇ ਉਹ UNIVERSE ਤੱਕ ਪਹੁੰਚਦੀ ਹੈ, ਬ੍ਰਹਿਮੰਡ ਤੱਕ ਪਹੁੰਚਦੀ ਹੈ, ਉਸ ਅਕਾਲ ਪੁਰਖ ਤੱਕ ਪਹੁੰਚਦੀ ਹੈ। ਜੋ ਤੁਸੀਂ ਸੋਚ ਰਹੇ ਹੋ ਉਹੀ ਤੁਹਾਨੂੰ UNIVERSE ਕਈ ਗੁਣਾ ਕਰਕੇ ਵਾਪਸ ਦੇ ਦਿੰਦਾ। ਉਹਨੂੰ EMI ਉਤਾਰਨ ਵਾਸਤੇ ਤੁਸੀਂ ਕੋਈ ਨਾ ਕੋਈ ਹੋਰ ਲੋਨ ਦਾ ਜੁਗਾੜ ਕਰ ਲੈਂਦੇ ਹੋ, ਕਿਸੇ ਤੋਂ ਵਿਆਜ ਤੇ ਪੈਸੇ ਫੜ ਲੈਂਦੇ ਹੋ, ਤੇ ਜਦੋਂ ਪੈਸੇ ਫੜ ਲੈਂਦੇ ਹੋ ਤਾਂ ਤੁਹਾਡਾ ਕਰਜ਼ਾ ਉਤਰਨ ਦੀ ਬਜਾਏ ਤੁਹਾਡਾ ਕਰਜ਼ਾ ਹੋਰ ਵੱਧ ਜਾਂਦਾ। ਦੋਸਤੋ, ਹੋਇਆ ਹੋਵੇਗਾ ਤੁਹਾਡੇ ਨਾਲ, ਸ਼ਾਇਦ ਲੋਕਾਂ ਨਾਲ ਹੁੰਦਾ ਹੈ। ਸੋ ਅਗਲੀ ਗੱਲ ਕਰਦੇ ਹਾਂ, ਕਈ ਵਾਰੀ ਇਹੋ ਜਿਹੇ ਵਿਚਾਰ ਵੀ ਬਣਾ ਦਿੰਦਾ ਕਿ ਹਾਏ ਮੇਰੇ ਪੈਸਿਆਂ ਦਾ ਜੁਗਾੜ ਨਹੀਂ ਹੋਇਆ, ਮੇਰਾ ਆਹ ਕੰਮ ਨਹੀਂ ਬਣਿਆ ਤੇ ਮੈਂ ਖੁਦਕੁਸ਼ੀ ਕਰ ਲੈਣੀ ਆ। ਉਹ ਦਿਮਾਗ ਜਿਹੜਾ OCD ਹੈ ਜਿਹੜਾ, ਉਹ ਆਪਦੀ ਕਮਾਂਡ ਦੇਈ ਜਾਂਦਾ, ਜਿਵੇਂ ਆਪਾਂ ਕੰਪਿਊਟਰ ਆਪਣਾ ਪ੍ਰਿੰਟਰ ਨੂੰ ਕਮਾਂਡ ਦੇ ਦਿੰਦਾ ਤੇ ਉਹੀ ਪ੍ਰਿੰਟ ਬਾਹਰ ਕੱਢ ਦਿੰਦਾ। ਤੇ ਉਹਦੇ ਵਿੱਚ ਉਹਨੂੰ ਇੱਦਾਂ ਦੀਆਂ ਚੀਜ਼ਾਂ ਦਿਖਾਈ ਦੇਣ ਲੱਗ ਜਾਂਦੀਆਂ, ਜਿਵੇਂ ਕੋਈ ਫਾਂਸੀ ਲਈ ਕਿਸੇ ਗੁਆਂਢੀ ਨੇ ਜਾਂ ਕਿਸੇ ਰਿਸ਼ਤੇਦਾਰੀ 'ਚ ਕਿਸੇ ਨੇ ਕੋਈ ਖੁਦਕੁਸ਼ੀ ਕੀਤੀ ਕਿਸੇ ਵੀ ਤਰੀਕੇ ਨਾਲ, ਉਹ ਚੀਜ਼ਾਂ, ਉਹ ਵਿਚਾਰ ਉਹਦੇ ਦਿਮਾਗ ਦੇ ਵਿੱਚ ਆਉਣੇ ਸਟਾਰਟ ਹੋ ਜਾਂਦੇ ਆ ਕਿ ਉਹਨੇ ਇੱਦਾਂ ਕਰ ਲਿਆ ਸੀ, ਹੈ ਨਾ, ਵਧੀਆ ਹੋ ਗਿਆ, ਉਹ ਚਲਿਆ ਗਿਆ, ਫਲਾਣਾ ਢਿਮਕਾ, ਉਹਦੇ ਮਨ ਦੇ ਵਿੱਚ ਇੱਦਾਂ ਦੇ ਵਿਚਾਰ ਆਉਣ ਲੱਗ ਜਾਂਦੇ ਆ। ਤੇ ਉਹ ਬੰਦਾ ਇੱਥੋਂ ਇਹ ਆਪਣੀ ਹੱਸਦੀ ਵਸਦੀ, ਆਪਣੇ ਹੱਸਦੇ ਵਸਦੇ ਪਰਿਵਾਰ ਨੂੰ ਛੱਡ ਕੇ ਉਹ ਬੰਦਾ ਖੁਦਕੁਸ਼ੀ ਦੇ ਰਸਤੇ ਤੇ ਤੁਰ ਪੈਂਦਾ ਹੈ। ਸੋ ਦੋਸਤੋ, ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ, ਇਹ ਮੇਰੀ ਵੀਡੀਓ ਬਣਾਉਣ ਦਾ ਕਾਰਨ ਇਹ ਹੈ ਕਿ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਮੋੜ ਕੇ ਪੋਜ਼ਿਟਿਵ ਐਨਰਜੀ ਵਾਲੇ ਪਾਸੇ ਲੈ ਕੇ ਆਉਣਾ ਤੇ ਪੋਜ਼ਿਟਿਵ ਰੱਖ ਕੇ ਤੁਹਾਨੂੰ ਤੁਹਾਡੇ ਕੋਲੇ ਪੈਸਾ, ਤੁਹਾਡੇ ਕਰਜ਼ੇ ਨੂੰ ਉਤਾਰਨਾ, ਤੁਹਾਨੂੰ ਪੈਸਾ ਦੇਣਾ, ਤੁਹਾਨੂੰ ਇੱਜ਼ਤ ਦੇਣੀ, ਤੁਹਾਨੂੰ ਜ਼ਮੀਨ ਜਾਇਦਾਦ ਦੇਣੀ, ਤੁਹਾਨੂੰ ਬਹੁਤ ਕੁਝ ਦੇਣਾ ਹੈ। ਸੋ ਇਸ ਕਰਕੇ ਮੈਂ ਇਹ ਵੀਡੀਓ ਬਣਾਉਣ ਦਾ ਇੱਕ ਜਰੀਆ ਬਣਿਆ। ਸੋ ਦੋਸਤੋ, ਮੈਨੂੰ ਦੂਸਰੀ ਗੱਲ ਯਾਦ ਆਈ, ਜਿਵੇਂ ਨਾ ਕਈ ਵਾਰੀ ਤੁਸੀਂ ਧਿਆਨ ਲਾਉਣ ਦੀ ਕੋਸ਼ਿਸ਼ ਕਰਦੇ ਹੋ ਕਿ ਆਪਾਂ UNIVERSE ਦੇ ਅੱਗੇ ਧਿਆਨ ਲਾਉਣੇ ਆ ਤੇ ਆਪਾਂ ਸਾਰੀਆਂ ਗੱਲਾਂ ਕਰਦੇ ਆ, ਉਹਦੇ ਨਾਲ ਉਹਦੇ ਅੱਗੇ ਆਪਾਂ ਰੱਖਦੇ ਹਾਂ ਕਿ ਮੇਰੇ ਕੋਲ ਗੱਡੀ ਹੈ, ਮੇਰੇ ਕੋਲ ਸਕੂਟਰ ਹੈ, ਮੇਰੇ ਕੋਲ ਮੋਟਰਸਾਈਕਲ ਹੈ, ਮੇਰੇ ਕੋਲ ਬੜੀ ਵਧੀਆ ਜ਼ਿੰਦਗੀ ਹੈ, ਐਸ਼ੋ ਆਰਾਮ ਦੀ ਚੱਲ ਰਹੀ ਹੈ। ਪਰ ਲੇਕਿਨ OCD ਆਪਦੀ ਡਿਊਟੀ ਨਿਭਾਉਣੀ ਸਟਾਰਟ ਕਰ ਦਿੰਦਾ ਹੈ। OCD ਕਹਿੰਦਾ ਇਹਨੂੰ ਚੰਗੇ ਪਾਸੇ ਨਹੀਂ ਲੱਗਣ ਦੇਣਾ, ਜਿਹਨੂੰ ਪੰਜਾਬੀ 'ਚ ਆਪਾਂ ਯਾਰ ਪੰਜਾਬੀ 'ਚ ਕਲਯੁੱਗ ਕਹਿ ਲਈਏ, ਹੈ ਨਾ। ਤੇ ਉਹਦੇ ਫਿਰ ਮਨ ਦੇ ਵਿੱਚ ਗਲਤ ਗਲਤ ਵਿਚਾਰ ਆਉਣ ਲੱਗ ਜਾਂਦੇ ਆ। ਉਹਦੇ ਵਿਚਾਰ ਕੀ ਆਉਂਦੇ ਆ? ਜੇ ਤਾਂ ਕੋਈ ਯੰਗ ਹੈ, ਹੈ ਨਾ, ਕੋਈ 35 ਸਾਲ ਤੋਂ ਥੱਲੇ ਦਾ ਹੈ ਜਾਂ ਕੋਈ ਥੱਲੇ ਦੀ ਭੈਣ ਹੈ ਮੇਰੀ, ਉਹਨਾਂ ਦੇ ਮਨ ਦੇ ਵਿੱਚ ਹੋ ਸਕਦਾ ਕਿਸੇ ਹੋਰ ਦੋਸਤਾਂ ਪ੍ਰਤੀ ਖਿਆਲ ਆਉਣ ਲੱਗ ਜਾਂਦੇ ਹੋਣ, ਉਹਨਾਂ ਕੰਨੀ ਉਹਨਾਂ ਦਾ ਦਿਮਾਗ ਜਿਹੜਾ ਅਟਰੈਕਟ ਹੋਣ ਲੱਗ ਜਾਂਦਾ ਹੋਵੇ। ਤੇ ਉੱਥੇ ਤੁਸੀਂ ਲਾਅ ਆਫ ਅਟਰੈਕਸ਼ਨ ਦੀ ਮਦਦ ਲੈ ਸਕਦੇ ਹੋ, ਉੱਥੇ ਤੁਸੀਂ ਪੋਜ਼ਿਟਿਵ ਸੋਚ ਸਕਦੇ ਹੋ, ਉੱਥੇ ਤੁਸੀਂ UNIVERSE ਤੱਕ ਇਹੋ ਜਿਹੀ ਵੇਵ ਨਹੀਂ ਪਹੁੰਚਣ ਦੇਣੀ। ਤੁਸੀਂ ਉੱਥੇ ਕੀ ਆ, ਉਹਨਾਂ ਦੇ ਨਾਲ ਜਿਹੜੀ ਚੀਜ਼ ਉਹਨਾਂ ਨੇ ਦਿਮਾਗ ਦੇ ਵਿੱਚ ਸੋਚੀ ਹੁੰਦੀ ਹੈ, ਉਹਨਾਂ ਨੂੰ OCD ਦਿਖਾਉਣ ਲੱਗ ਜਾਂਦਾ ਕਿ ਉਹ ਕਿਸੇ ਦੋਸਤ ਨਾਲ ਉਹਨਾਂ ਨੇ ਯਾਰ ਬਣਾ ਲਿਆ ਇੱਕ ਪੈਸਿਆਂ ਪਿੱਛੇ ਜਾਂ ਕਿਵੇਂ। ਉਹ ਲੋਕ ਤੁਹਾਡੀ ਜ਼ਿੰਦਗੀ 'ਚ ਵਾਕਿਆ ਹੀ UNIVERSE ਉਸੇ ਚੀਜ਼ ਨੂੰ ਫੜ ਲੈਂਦਾ, ਉਹੀ ਐਨਰਜੀ ਤੁਹਾਡੇ ਤੱਕ ਭੇਜ ਦਿੰਦਾ ਤੇ ਉਹ ਬੰਦੇ, ਉਹੋ ਜਿਹੇ ਲੋਕ ਤੁਹਾਨੂੰ ਮਿਲਣ ਲੱਗ ਜਾਂਦੇ ਆ। ਉਹ ਤੁਹਾਡੇ ਜਾਂ ਤਾਂ ਪੈਸੇ ਨੂੰ, ਜਾਂ ਤੁਹਾਡੇ ਜਿਸਮ ਨੂੰ, ਜਾਂ ਤੁਹਾਡੇ ਕਿਸੇ ਨਾ ਕਿਸੇ ਤੁਹਾਡੀ ਗੱਡੀ ਦੀ ਵਰਤੋਂ ਵਾਸਤੇ, ਜਾਂ ਤੁਹਾਡੇ ਨਾਲ ਕਿਸੇ ਤਰ੍ਹਾਂ ਤੁਹਾਨੂੰ ਯੂਜ਼ ਕਰਨ ਵਾਸਤੇ ਉਹ ਤੁਹਾਡੀ ਲਾਈਫ ਦੇ ਵਿੱਚ ਆਉਂਦੇ ਆ, ਤੁਹਾਨੂੰ ਯੂਜ਼ ਕਰਕੇ ਉਹ ਚਲੇ ਜਾਂਦੇ ਆ। ਫਿਰ ਉਹਨਾਂ ਦਾ ਉਹੀ ਰਹਿੰਦਾ ਯੂਜ਼ ਐਂਡ ਥਰੋ ਵਾਲਾ ਕੰਮ, ਵਰਤਿਆ ਤੇ ਸਿੱਟਿਆ। ਸੋ ਉਹ ਵੀ ਤੁਹਾਡੀ ਜ਼ਿੰਦਗੀ ਨੂੰ ਨਹੀਂ ਸਵਾਰਦਾ। ਫਿਰ ਅੱਗੇ ਕਈ ਲੋਕਾਂ ਦੇ ਨਾਲ ਇਸ ਤਰ੍ਹਾਂ ਦੀ ਬਣਦੀ ਹੈ, ਕਈ ਲੋਕ ਆਪਣੀ ਪਰੇਸ਼ਾਨੀ ਦੇ ਨਾਲ ਜੂਝ ਰਹੇ ਹੁੰਦੇ ਆ ਤੇ ਉਹਨਾਂ ਦੇ ਮਾਨਸਿਕ ਤੌਰ ਤੇ ਅੰਦਰ ਉਹਨਾਂ ਦੇ ਖਿਆਲ ਚੱਲਦੇ ਰਹਿੰਦੇ ਆ, ਬੜਾ UNIVERSE ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਆ, ਬੜਾ ਉਹ ਅਕਾਲ ਪੁਰਖ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਆ, ਪਰ ਲੇਕਿਨ ਉਹੀ OCD ਉੱਥੇ ਆ ਕੇ ਵੀ ਉਹਨਾਂ ਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦਾ, ਉਹਨਾਂ ਨੂੰ ਬਹੁਤ ਜ਼ਿਆਦਾ ਟੌਰਚਰ ਕਰਦਾ। ਉਹ ਅੰਦਰੋਂ ਅੰਦਰੀ ਟੌਰਚਰ ਕਿਵੇਂ ਕਰਦਾ? ਜਿਵੇਂ ਮੰਨ ਲਓ ਕਿ ਉਹ ਬੰਦੇ ਖੁਸ਼ ਆ, ਲੋਕ ਖੁਸ਼ ਆ, ਉਹਨਾਂ ਦੇ ਕੋਲੇ ਆਉਂਦਾ ਜਿਹੜੇ ਪੂਰੇ ਖੁਸ਼ ਆ, ਉਹਨਾਂ ਨੂੰ ਖੁਸ਼ ਰਹਿਣ ਨਹੀਂ ਦਿੰਦਾ ਉਹ। ਉਹਨਾਂ ਦੇ ਮਨ 'ਚ ਆਉਂਦਾ ਕਿ ਮੈਨੂੰ ਮੇਰਾ ਪਤੀ ਪਿਆਰ ਨਹੀਂ ਕਰਦਾ, ਹਾਏ ਸਾਰਾ ਦਿਨ ਕੰਮ ਤੇ ਜਾਂਦਾ, ਮੈਨੂੰ ਫੋਨ ਨਹੀਂ ਕਰਦਾ, ਮੈਨੂੰ ਸੱਸ ਨਹੀਂ ਪਿਆਰ ਕਰਦੀ, ਮੇਰੀ ਨਣਦ ਨੇ ਮੈਨੂੰ ਕਦੇ ਫੋਨ ਨਹੀਂ ਕੀਤਾ, ਹਾਏ ਮੇਰੀ ਭੈਣ ਦਾ ਫੋਨ ਨਹੀਂ ਆਇਆ, ਬਾਈ ਕਹਿੰਦਾ ਮੇਰੇ ਜੀਜਾ ਜੀ ਨੇ ਕਦੇ ਮੈਨੂੰ ਬੁਲਾਇਆ ਨਹੀਂ, ਮੈਂ ਵਿਆਹ 'ਚ ਗਿਆ ਸੀ। ਨਿੱਕੀਆਂ ਨਿੱਕੀਆਂ ਗੱਲਾਂ ਤੁਹਾਡੇ ਦਿਮਾਗ 'ਚ ਆਉਂਦੀਆਂ, ਮੈਂ ਵਿਆਹ 'ਚ ਗਿਆ ਸੀ, ਉੱਥੇ ਜੀਜਾ ਜੀ ਨਾ, ਭਾਵੇਂ ਜੀਜਾ ਜੀ ਨੂੰ ਕਿੱਡਾ ਜ਼ਰੂਰੀ ਕੰਮ ਹੋਵੇ, ਹਾਂ ਮੈਨੂੰ ਜੀਜਾ ਜੀ ਨੇ ਮਾੜਾ ਜਿਹਾ ਹੱਥ ਮਿਲਾਇਆ ਤੇ ਆਪ ਖਿਸਕ ਗਿਆ। ਇਹੋ ਜਿਹੇ ਵਿਚਾਰ ਤੁਹਾਡੇ ਅੰਦਰ ਲੈ ਕੇ ਆਉਂਦਾ OCD।
ਇੱਥੇ ਹੀ ਬਸ ਨਹੀਂ, ਹੋਰ ਬੜੇ ਲਾਈਫ ਦੇ ਵਿੱਚ ਘਟਨਾਵਾਂ ਹੁੰਦੀਆਂ। ਤੁਸੀਂ ਗੱਡੀ ਚਲਾ ਰਹੇ ਹੋ, ਗੱਡੀ ਚਲਾ ਰਹੇ ਹੋ, ਤੁਹਾਨੂੰ ਡਰ, ਹਾਏ ਅੱਗੇ ਪੁਲਿਸ ਖੜ੍ਹੀ ਹੋਊਗੀ। ਉਹ ਵਾਕਿਆ ਹੀ ਜਿਹੜਾ ਡਰ ਤੁਸੀਂ ਘਰੋਂ ਲੈ ਕੇ ਚੱਲਦੇ ਹੋ, ਉਹ ਅੱਗੇ ਤੁਹਾਡੀ ਲਾਈਫ ਦੇ ਵਿੱਚ ਬਣਦਾ। ਉਸ ਤਰ੍ਹਾਂ ਹੀ ਪੁਲਿਸ ਖੜ੍ਹੀ ਹੁੰਦੀ ਹੈ ਤੇ ਉਸੇ ਤਰ੍ਹਾਂ ਹੀ ਤੁਹਾਡਾ ਚਲਾਨ ਹੋ ਜਾਂਦਾ ਜਿਵੇਂ ਤੁਸੀਂ ਸੋਚਦੇ ਜਾ ਰਹੇ ਹੋ। ਕਈ ਵਾਰੀ ਤੁਸੀਂ ਦੇਖੋ ਕਿ ਕਈ ਵਾਰੀ ਇੱਕ ਐਗਜ਼ਾਮਪਲ ਦੇਣਾ, ਤੁਸੀਂ ਸੋਚਿਆ ਹੋਣਾ ਕਿ ਮੈਂ ਨਾ ਹਾਂ ਜਲਦੀ ਜਲਦੀ ਤਿਆਰ ਹੋ ਜਾ, ਮੇਰੀ ਕਿਤੇ ਬੱਸ ਨਾ ਲੰਘ ਜੇ, ਕਿਤੇ ਜਾਣਾ ਹੁੰਦਾ, ਮੇਰੀ ਕਿਤੇ ਟ੍ਰੇਨ ਨਾ ਟੱਪ ਜੇ। ਤਾਂ ਵਾਕਈ ਉਹ ਗੱਲ ਹੁੰਦੀ ਆ, ਅਸੀਂ ਨਾਲੇ ਤੇਜ਼ੀ ਕਰ ਰਹੇ ਹੁੰਦੇ ਹਾਂ, ਨਾਲੇ ਸਾਡੇ ਦਿਮਾਗ 'ਚ ਚੱਲ ਰਿਹਾ ਹੁੰਦਾ, UNIVERSE ਉਹੀ ਫੜ ਰਿਹਾ ਹੁੰਦਾ ਕਿ ਮੇਰੀ ਟ੍ਰੇਨ ਨਾ ਲੰਘ ਜੇ, ਮੇਰੀ ਬੱਸ ਨਾ ਲੰਘ ਜੇ। ਤੇ UNIVERSE ਉਹੀ ਕਈ ਗੁਣਾ ਕਰਕੇ ਤੁਹਾਨੂੰ ਉਸੇ ਟਾਈਮ ਵਾਪਸ ਦੇ ਦਿੰਦਾ। ਜਦੋਂ ਇੱਧਰਲੀ ਮੁੱਠੀ ਤੁਸੀਂ ਕਰਦੇ ਹੋ ਤੇ ਇੱਧਰਲੀ ਮੁੱਠੀ ਭਰਦੇ ਹੋ, ਨਾਲ ਦੀ ਨਾਲ ਤੁਹਾਨੂੰ ਜਦੋਂ ਤੁਸੀਂ ਬੱਸ ਸਟੈਂਡ ਜਾਂਦੇ ਹੋ, ਕਹਿੰਦੇ 5 ਮਿੰਟ ਪਹਿਲਾਂ ਹੀ ਬੱਸ ਟੱਪੀ ਹੈ ਯਾਰ, ਜਾਂ ਟ੍ਰੇਨ ਤਾਂ ਹੁਣ ਨਿਕਲ ਗਈ, ਉਹ ਤਾਂ ਅਗਲੇ ਸਟੇਸ਼ਨ 'ਤੇ ਵਗ ਗਈ ਹੋਣੀ ਹੈ। ਇਹ ਗੱਲਾਂ ਹਕੀਕਤ ਦੇ ਵਿੱਚ ਤੁਹਾਡੇ ਨਾਲ ਬਣੀਆਂ ਹੋਣੀਆਂ। ਜੋ ਤੁਸੀਂ ਸੋਚਦੇ ਹੋ ਤੁਹਾਡੀ ਲਾਈਫ ਦੇ ਵਿੱਚ ਦੋਸਤੋ ਉਹੀ ਹੁੰਦਾ। ਉਹ ਕਰਾਉਂਦਾ ਕੌਣ ਹੈ? OCD। ਇਹਦੇ ਪ੍ਰਭਾਵ ਤੋਂ ਬਚਣ ਵਾਸਤੇ ਦੋਸਤੋ, ਜ਼ਿੰਦਗੀ 'ਚ ਕਾਮਯਾਬ ਹੋਣ ਵਾਸਤੇ ਦੋਸਤੋ, ਤੁਹਾਨੂੰ ਲੋੜ ਹੈ ਇਹ ਤੋਂ ਬਚਣ ਦੀ, ਇਹਦੀ ਕਮਾਂਡ ਤੋਂ ਬਚਣ ਦੀ, ਇਸ ਡਿਸਆਰਡਰ ਤੋਂ ਬਚਣ ਦੀ। ਇਹ ਗਲਤ ਚੱਲਿਆ ਹੋਇਆ ਇੱਕ ਪੈਨ ਹੈ, ਇਹ ਗਲਤ ਚੱਲੀ ਹੋਈ ਸਾਡੀ ਜ਼ੁਬਾਨ ਹੈ, ਗਲਤ ਸਾਡੇ ਦਿਮਾਗ ਨੇ ਸੋਚਿਆ ਹੋਇਆ। ਸਾਡੇ ਦੋ ਦਿਮਾਗ ਹਨ, ਚੇਤਨ ਦਿਮਾਗ, ਅਵਚੇਤਨ ਦਿਮਾਗ। ਜਿਹੜਾ ਅਵਚੇਤਨ ਦਿਮਾਗ ਹੈ, ਉਹਦੇ ਅੰਦਰ OCD ਬਹੁਤ ਪੈਦਾ ਹੁੰਦਾ ਹੈ ਤੇ ਉਹਦੇ ਅੰਦਰ OCD ਜਿਹੜਾ ਹੈਗਾ ਉਹਨੂੰ ਬੜੀਆਂ ਕਮਾਂਡਾਂ ਦਿੰਦਾ ਹੈ ਤੇ ਉਹ ਫਿਰ ਜਿੱਦਾਂ ਤੁਸੀਂ ਨਹੀਂ ਕਰਨਾ ਚਾਹੁੰਦੇ ਉੱਦਾਂ ਤੁਹਾਡੇ ਤੋਂ ਕਰਾ ਕੇ ਹਟਦਾ ਹੈ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਤੁਸੀਂ ਇਹ ਗੱਲ ਤਾਂ ਸਮਝ ਗਏ ਹੋਵੋਗੇ। ਹੁਣ ਇਹਨੂੰ ਕੰਟਰੋਲ ਦੇ ਵਿੱਚ ਕਿੱਦਾਂ ਰੱਖਣਾ, ਕਿੱਦਾਂ ਇਹਨੂੰ ਕੰਟਰੋਲ ਦੇ ਵਿੱਚ ਕਰਨਾ, ਇਹਦੇ ਬਾਰੇ ਮੈਂ ਜਾਣਕਾਰੀ ਤੁਹਾਨੂੰ ਦੇਣ ਲੱਗਾ। ਬੜੀ ਮਹੱਤਵਪੂਰਨ ਜਾਣਕਾਰੀ ਹੈ। ਇਹਨੂੰ ਦੋਸਤੋ ਅਸੀਂ ਇੱਕ ਹੀ ਤਰ੍ਹਾਂ ਕੰਟਰੋਲ 'ਚ ਕਰ ਸਕਦੇ ਹਾਂ। OCD ਭਾਵੇਂ ਤੁਸੀਂ ਬੈਠੇ ਹੋ, ਖੜ੍ਹੇ ਹੋ, ਤੁਹਾਨੂੰ ਕੋਈ ਨੈਗੇਟਿਵ ਆਵਾਜ਼ਾਂ ਦੇ ਰਿਹਾ, ਨੈਗੇਟਿਵ ਕਮਾਂਡਾਂ ਦੇ ਰਿਹਾ, ਤਾਂ ਤੁਸੀਂ ਇੱਕੋ ਚੀਜ਼ ਕਹਿਣੀ ਹੈ ਕਿ ਮੇਰਾ ਸਰੀਰ ਹੈ, ਮੇਰਾ ਦਿਮਾਗ ਹੈ, ਮੇਰੇ ਦਿਮਾਗ 'ਤੇ ਤੈਨੂੰ ਕਦੇ ਵੀ ਹੈਵੀ ਨਹੀਂ ਹੋਣ ਦਊਂਗਾ। ਇਹ ਚੀਜ਼ ਸੋਚਣੀ ਹੈ, OCD ਨੂੰ ਕਦੇ ਹੈਵੀ ਨਹੀਂ ਹੋਣ ਦਊਂਗਾ। ਮੈਂ ਸਟਰੋਂਗ ਹਾਂ, ਮੈਂ ਬਹੁਤ ਸਟਰੋਂਗ ਹਾਂ, ਮੇਰੀ ਇਮਿਊਨਿਟੀ ਪਾਵਰ ਬਹੁਤ ਸਟਰੋਂਗ ਹੈ, ਮੈਂ ਜ਼ਿੰਦਗੀ ਦੇ ਮਜ਼ੇ ਲੁੱਟ ਰਿਹਾ, ਮੇਰੇ ਕੋਲ ਬਹੁਤ ਪੈਸਾ ਹੈ, ਮੇਰੇ ਕੋਲ ਬਹੁਤ ਇੱਜ਼ਤ ਹੈ ਮੇਰੇ ਇਲਾਕੇ 'ਚ। ਕਿਉਂਕਿ ਜਦੋਂ ਤੁਸੀਂ ਇੱਜ਼ਤ ਕਹੋਗੇ, ਗੰਦੇ ਲੋਕ ਤੁਹਾਡੇ ਕੋਲੇ ਨਹੀਂ ਆਉਣਗੇ ਜਿਹੜੇ ਤੁਹਾਨੂੰ ਯੂਜ਼ ਕਰਨ ਵਾਲੇ। ਜਦੋਂ ਤੁਸੀਂ ਕਹੋਗੇ ਮੇਰੇ ਕੋਲ ਬਹੁਤ ਪੈਸਾ ਹੈ, ਤਾਂ ਤੁਸੀਂ ਫਾਈਨੈਂਸ਼ਲੀ ਜਿਹੜੇ ਹੈਗੇ ਹੋ ਉਹ ਸਟਰੋਂਗ ਹੋਵੋਗੇ ਦੋਸਤੋ, ਬਹੁਤ ਜ਼ਿਆਦਾ ਸਟਰੋਂਗ ਹੋਵੋਗੇ ਤੁਸੀਂ। ਅੱਗੇ ਆਉਣ ਵਾਲਾ ਸਮਾਂ ਤੁਹਾਡਾ ਹੋਰ ਵੀ ਤੁਹਾਡਾ ਫਿਊਚਰ ਹੈ ਜਿਹੜਾ, ਉਹ ਪੂਰਾ ਬ੍ਰਾਈਟ ਹੋਊਗਾ, ਬਹੁਤ ਸੋਹਣਾ ਹੋਊਗਾ। ਦੋਸਤੋ, ਅੱਗੇ ਗੱਲ ਕਰਦੇ ਹਾਂ ਆਪਾਂ ਕਿ ਇਹ ਤੋਂ ਫਿਰ ਵੀ ਕਿਵੇਂ ਰੋਕਿਆ ਜਾ ਸਕਦਾ, ਜੇ ਕਮਾਂਡਾਂ ਕਰ ਰਿਹਾ ਤਾਂ ਕਿਵੇਂ ਰੋਕਣਾ। ਹੁਣ ਕਈ ਵਾਰੀ ਕੀ ਹੁੰਦਾ, ਮੈਂ ਪਿੰਡਾਂ ਦੇ ਵਿੱਚ ਆਮ ਲੋਕ ਦੇਖੇ ਆ ਜਿਹੜੇ ਨਾ ਕਈ ਵਾਰੀ-ਵਾਰੀ ਹੱਥ ਧੋਂਦੇ। ਹੁਣ ਸਾਡੇ ਕੋਲੇ ਪੇਸ਼ੈਂਟ ਆਉਂਦੇ ਆ ਤੇ ਅਸੀਂ ਉਹਨਾਂ ਨੂੰ ਦੇਖ ਲੈਂਦੇ ਹਾਂ ਕਿ ਇਹ ਪੇਸ਼ੈਂਟ ਜਦੋਂ ਆਉਂਦਾ ਸਾਡੇ ਕੋਲੇ ਤੇ ਇਹ ਵਾਰੀ-ਵਾਰੀ ਹੱਥ ਧੋ ਰਿਹਾ, ਜਾਂ ਉਹ ਕੋਈ ਚੀਜ਼ਾਂ ਜਿਹੜੀਆਂ ਵਾਰੀ-ਵਾਰੀ ਕਰੀ ਜਾਂਦਾ। ਉਹ ਜਿਹੜਾ OCD ਹੈ, ਉਹਨਾਂ ਨੂੰ ਵਾਰੀ-ਵਾਰੀ ਕਮਾਂਡ ਦੇਈ ਜਾਂਦਾ ਤੇ ਉਹ ਕਮਾਂਡ ਤੇ ਖਰੇ ਉਤਰ ਰਹੇ ਆ। ਉਹ ਕੀ ਕਰ ਰਹੇ ਆ? ਜੇ ਉਹਨੇ ਕਮਾਂਡ ਦਿੱਤੀ ਕਿ ਤੂੰ ਹੱਥ ਧੋਈ ਜਾ, ਉਹ ਹੱਥ ਹੀ ਧੋਈ ਜਾਂਦੇ ਆ। ਕਈ ਲੋਕ ਆ, ਮੈਂ ਦੇਖਿਆ, ਪੈਰ ਹੀ ਧੋਈ ਜਾਂਦੇ ਆ। ਕਈ ਬੀਬੀਆਂ ਭੈਣਾਂ ਹੁੰਦੀਆਂ ਸਾਡੇ ਕੋਲ ਮੈਡੀਸਨ ਲੈਣ ਆਉਂਦੀਆਂ, ਉਹ ਕਹਿੰਦੀਆਂ ਮੇਰਾ ਪਿੰਡਾ ਬਹੁਤ ਮੱਚਦਾ ਤੇ ਮੈਂ ਨਹਾ ਲੈਂਦੀ ਆ। ਉਹ ਦਿਨ ਦੇ ਵਿੱਚ 5-5 7-7 ਵਾਰੀ ਨਹਾਉਂਦੀਆਂ। ਇਸ ਤਰ੍ਹਾਂ ਨਹੀਂ ਕਰਨਾ। ਤੁਸੀਂ ਉਹਦਾ ਆਰਡਰ ਮੰਨ ਰਹੇ ਹੋ, ਜਿੱਦਣ ਤੁਸੀਂ ਉਹਦਾ ਆਰਡਰ ਮੰਨ ਰਹੇ ਹੋ, ਕੋਈ ਕੋਈ ਨਾ ਕੋਈ ਥੋੜ੍ਹੇ ਦਿਨਾਂ ਬਾਅਦ ਤੁਹਾਡੇ ਤੋਂ ਕੋਈ ਵੱਡਾ ਕਦਮ ਵੀ ਚੁਕਾ ਸਕਦਾ ਹੈ। ਤੁਹਾਨੂੰ ਉਹ ਟ੍ਰੇਨ ਥੱਲੇ ਜਾਣ ਨੂੰ ਵੀ ਮਜਬੂਰ ਕਰ ਸਕਦਾ, ਤੁਹਾਡੇ ਗਲ 'ਚ ਫਾਹੀ ਵੀ ਪਵਾ ਸਕਦਾ, ਤੁਹਾਡੇ ਤੋਂ ਕੋਈ ਵੀ ਗਲਤ ਕਦਮ ਚੁਕਾ ਸਕਦਾ ਉਹ। ਤੁਹਾਨੂੰ ਆਪਣੇ ਪਤੀ ਬੱਚੇ ਛੱਡ ਕੇ ਜਾਣ ਵਾਸਤੇ ਵੀ ਉਹ ਕਹਿ ਸਕਦਾ ਹੈ। ਸੋ ਦੋਸਤੋ, ਇਹੋ ਜਿਹਾ ਕਦੇ ਨਹੀਂ, ਉਹਨੂੰ ਕਦੇ ਵੀ ਹੈਵੀ ਨਹੀਂ ਹੋਣ ਦੇਣਾ। ਉੱਥੇ ਤੁਸੀਂ ਸਟਰੋਂਗ ਬਣ ਕੇ ਰਹਿਣਾ ਕਿ ਮੈਨੂੰ ਇਸ ਚੀਜ਼ ਦੀ ਲੋੜ ਹੀ ਨਹੀਂ, ਮੈਂ ਕਿਉਂ ਕਰਾਂ। ਉਹਦੇ ਆਰਡਰ ਨੂੰ ਕੱਟਣ ਦੀ ਕੋਸ਼ਿਸ਼ ਕਰਨੀ ਆ, ਉਹਦੇ ਆਰਡਰ ਨੂੰ ਡਿਲੇ ਕਰਨ ਦੀ ਕੋਸ਼ਿਸ਼ ਕਰਨੀ ਹੈ। ਤੁਸੀਂ ਉਹਦਾ ਆਰਡਰ ਘੱਟੋ ਘੱਟ 30 ਮਿੰਟ ਡਿਲੇ ਕਰੋ। ਮੈਂ ਤਾਂ ਕਹਿੰਦਾ ਪਰਮਾਨੈਂਟ ਹੀ ਉਹਦਾ ਆਰਡਰ ਖਤਮ ਕਰੋ, ਉਹਨੂੰ ਡਿਲੀਟ ਕਰਕੇ ਕਚਰੇ ਦੀ ਟੋਕਰੀ ਵਿੱਚ ਪਾ ਦਿਓ। ਉਹਦਾ ਆਰਡਰ ਤੁਹਾਨੂੰ ਦੇ ਰਿਹਾ ਤਾਂ ਤੁਸੀਂ ਕੀ ਕਰਨਾ, ਜਿਵੇਂ ਆਪਾਂ WhatsApp ਤੇ ਆਪਣੇ ਕੋਲ ਮੈਸੇਜ ਆਉਂਦੇ ਆ, ਬਟ ਉਹ ਮੈਸੇਜ ਆਪਾਂ ਪੜ੍ਹਦੇ ਨਹੀਂ, ਉਹ ਇਸੇ ਤਰ੍ਹਾਂ ਪਏ ਰਹਿੰਦੇ ਆ। ਕਈ ਲੋਕਾਂ ਦੇ ਹੁੰਦੇ ਆ ਉਹ ਮੈਸੇਜਾਂ ਦੀ ਤਰ੍ਹਾਂ। ਤੁਸੀਂ ਉਹਦਾ ਮੈਸੇਜ ਪੜ੍ਹਨਾ ਹੀ ਨਹੀਂ, ਉਧਰ ਧਿਆਨ ਹੀ ਨਹੀਂ ਦੇਣਾ। ਤੁਸੀਂ ਧਿਆਨ ਆਪਣੀ ਜ਼ਿੰਦਗੀ, ਆਪਣੇ ਫਿਊਚਰ ਵੱਲ ਰੱਖਣਾ ਦੋਸਤੋ। ਤੇ ਜਦੋਂ ਤੁਸੀਂ ਆਪਣੇ ਫਿਊਚਰ ਵੱਲ ਧਿਆਨ ਰੱਖੋਗੇ ਤਾਂ ਤੁਹਾਡਾ ਫਿਊਚਰ ਸਿਕਿਉਰ ਹੋ ਜਾਣਾ। ਸੋ ਦੋਸਤੋ, ਅਗਲੀ ਗੱਲ ਆਪਾਂ ਕਰਦੇ ਹਾਂ ਕਿ ਜੇਕਰ ਉਹ ਆਰਡਰ ਕਰ ਰਿਹਾ ਤੇ ਉਹਨੂੰ ਹੋਰ ਕਿਸੇ ਤਰੀਕੇ ਨਾਲ ਰੋਕਿਆ ਜਾ ਸਕਦਾ? ਹਾਂ, ਰੋਕਿਆ ਜਾ ਸਕਦਾ। ਉਹ ਤਾਂ ਰੋਕਿਆ ਜਾ ਸਕਦਾ ਜਿਹੜੀ ਤੁਹਾਡੇ ਕੋਲੇ ਉਹਨਾਂ ਨੈਗੇਟਿਵ ਲੋਕਾਂ ਦੀ ਭੀੜ ਹੈ ਜਿਹੜੇ ਹਮੇਸ਼ਾ ਨੈਗੇਟਿਵ ਰਹਿੰਦੇ ਆ, ਉਹਨਾਂ ਦੀ ਭੀੜ ਨੂੰ ਘਟਾ ਦਿਓ। ਜਿਹੜੇ ਲੋਕ ਤੁਹਾਨੂੰ ਦੁਕਾਨਦਾਰੀ ਸ਼ੁਰੂ ਕਰਨ ਤੋਂ ਪਹਿਲਾਂ ਕਹਿ ਦਿੰਦੇ ਆ ਕਿ ਯਾਰ ਇੱਥੇ ਪਹਿਲਾਂ ਨਾ ਸਾਡੇ ਪਿੰਡ 5-4 ਜਣੇ ਦੁਕਾਨ ਕਰਕੇ ਗਏ ਆ, ਉਹ ਤਾਂ ਵਿਚਾਰੇ ਕਾਮਯਾਬ ਨਹੀਂ ਹੋਏ, ਉਹਨਾਂ ਦੀ ਭੀੜ ਨੂੰ ਖਤਮ ਕਰ ਦਿਓ। ਫਿਰ 2-4 ਜਣੇ ਤੁਹਾਨੂੰ ਆ ਕੇ ਕਹਿੰਦੇ ਆ ਕਿ ਯਾਰ ਸਾਡੇ ਨਾ ਉਧਾਰ ਬਹੁਤ ਫਸ ਜਾਂਦੀ ਆ, ਉਹਨਾਂ ਨੂੰ ਕੱਢ ਦਿਓ, ਉਹਨਾਂ ਨੂੰ ਆਪਣੀ ਲਾਈਫ ਚੋਂ ਰਿਮੂਵ ਮਾਰ ਦਿਓ ਉਹ ਬੰਦਿਆਂ ਨੂੰ। ਇੱਕ ਫਿਰ ਕਿ ਥੋੜ੍ਹਾ ਜਿਹਾ ਬਿਮਾਰ ਹੋਏ ਤੋਂ ਜਿਹੜੇ ਬਾਹਲੇ ਹਾਏ ਹਾਏ ਕਰਦੇ ਆ, ਉਹ ਸਭ ਤੋਂ ਵੱਡੀ ਨੈਗੇਟਿਵ ਐਨਰਜੀ ਵਾਲੇ ਲੋਕ ਹੁੰਦੇ ਆ। ਜਿਹੜੇ ਪੋਜ਼ੀਟਿਵ ਐਨਰਜੀ ਵਾਲੇ ਹੁੰਦੇ ਆ, ਉਹ ਕਦੇ ਬੁਖਾਰ ਆਏ ਤੋਂ ਘਬਰਾਉਂਦੇ ਨਹੀਂ ਹੁੰਦੇ। ਉਹ ਕਦੇ ਆਪਣੀ ਜਿਹੜੀ ਆਪਣੀ ਛਵੀ ਨੂੰ ਵਿਗਾੜਦੇ ਨਹੀਂ ਕਿਸੇ ਦੇ ਪਿੱਛੇ ਲੱਗ ਕੇ, ਉਹ ਸਟਰੋਂਗ ਲੋਕ ਹੁੰਦੇ ਆ। ਤੇ ਕਈ ਜਿਹੜੇ ਲੋਕ ਆਪਣੀ ਛਵੀ ਵਿਗਾੜੀ ਬੈਠੇ ਆ, ਆਪਣੀ ਰਿਸਪੈਕਟ, ਸੈਲਫ ਰਿਸਪੈਕਟ ਜਿਹੜੀ ਆਪਣੀ ਖਤਮ ਕਰੀ ਬੈਠੇ ਆ, ਉਹਨਾਂ ਲੋਕਾਂ ਦੇ ਨੇੜੇ ਦੋਸਤੋ ਨਹੀਂ ਜਾਣਾ ਕਦੇ ਵੀ। ਜੇ ਉਹਨਾਂ ਦੇ ਨੇੜੇ ਜਾਓਗੇ ਤਾਂ ਤੁਸੀਂ ਵੀ ਉਹਨਾਂ ਵਰਗੇ ਹੋ ਜਾਓਗੇ, ਤੁਹਾਡੀ ਵੀ ਜਿਹੜੀ ਰਿਸਪੈਕਟ ਆ ਉਹ ਇਲਾਕੇ ਦੇ ਵਿੱਚ ਖਤਮ ਹੋ ਜਾਏਗੀ। ਉੱਥੋਂ ਤੁਹਾਨੂੰ OCD ਦੇ ਆਰਡਰ ਮੈਸੇਜ ਬੰਦ ਹੋ ਜਾਣਗੇ। ਤੇ ਦੂਸਰੀ ਗੱਲ ਕਰਦੇ ਹਾਂ, ਜੇਕਰ ਹੁਣ ਜਦੋਂ ਇਹ ਡਿਸਆਰਡਰ ਕਰਦਾ ਨਾ, ਕਈ ਬੰਦੇ ਮੈਂ ਦੇਖੇ ਜਿਹੜਿਆਂ ਨੂੰ ਮੈਂ ਇਹ ਨਰਕ ਭਰੀ ਜ਼ਿੰਦਗੀ ਚੋਂ ਕੱਢ ਕੇ ਲਿਆਇਆ। ਉਹ ਕਿੱਦਾਂ ਦੋਸਤੋ? ਕਈ ਬੰਦੇ ਨਾ ਕਰਜ਼ੇ ਕਰਕੇ ਲਾ ਲਓ ਜਾਂ ਕਿਸੇ ਆਪਣੇ ਦੋਸਤ ਕਰਕੇ ਲਾ ਲਓ, ਮਸ਼ੂਕ ਕਰਕੇ ਲਾ ਲਓ, ਕਿਸੇ ਕਰਕੇ ਵੀ ਉਹ ਆਪਣੇ ਆਪ ਨੂੰ ਇੱਕੋ ਗੱਲ ਸੋਚਣ ਲੱਗ ਗਏ ਸੀ, ਮੈਂ ਮਰ ਜਾਣਾ। ਉਹਨਾਂ ਦੇ ਕੋਲੇ ਆਰਡਰ ਕਿੱਥੋਂ ਆਉਂਦਾ ਸੀ? ਉਹਨਾਂ ਦੇ ਕੋਲੇ ਆਰਡਰ ਆਪਣੇ ਦਿਮਾਗ 'ਚ ਪੈਦਾ ਕਿੱਥੋਂ ਹੁੰਦਾ ਸੀ? ਜਿਵੇਂ ਕਿ ਆਂਢ ਗੁਆਂਢ 'ਚ ਕਿਸੇ ਨੇ ਖੁਦਕੁਸ਼ੀ ਕੀਤੀ, ਕੋਈ ਰੱਸੇ ਨਾਲ ਲਮਕ ਕੇ, ਕੋਈ ਕਿਸੇ ਨੇ ਗੱਡੀ ਥੱਲੇ ਛਾਲ ਮਾਰ ਕੇ, ਜਾਂ ਕਿਸੇ ਨੇ ਸਪਰੇਅ ਪੀ ਕੇ, ਉਹਨਾਂ ਦੇ ਮਨ ਦੇ ਵਿੱਚ ਇਹੋ ਜਿਹੇ ਆਰਡਰ ਆਉਣ ਲੱਗ ਗਏ ਸੀ ਕਿ ਯਾਰ ਉਹ ਬੰਦਾ ਮਰ ਗਿਆ, ਵਧੀਆ ਰਹਿ ਗਿਆ, ਉਹਦੇ ਨਾਲ ਵੀ ਇਹੀ ਕਹਾਣੀ ਵਾਪਰੀ ਸੀ, ਉਹ ਮਰ ਗਿਆ, ਉਹਦੇ ਨਾਲ ਵੀ। ਉਹ ਬੰਦੇ ਵੀ ਫਿਰ ਜਿਹੜੇ ਇਸ ਤਰ੍ਹਾਂ ਦੇ ਆਰਡਰਾਂ ਨੂੰ ਰਿਸੀਵ ਕਰਨ ਲੱਗ ਜਾਂਦੇ ਆ, ਉਹਨਾਂ ਨੂੰ ਉਹਦੇ ਮੈਸੇਜ ਭੇਜੇ ਹੋਏ ਨੂੰ ਰੀਡ ਕਰਨ ਲੱਗ ਜਾਂਦੇ ਆ, OCD ਦੇ ਮੈਸੇਜ ਤੇ ਕੰਮ ਕਰਨ ਲੱਗ ਜਾਂਦੇ ਆ, ਤਾਂ ਲੋਕ ਉਹ ਦੋਸਤੋ ਆਪਣੇ ਸਰੀਰ ਨੂੰ, ਆਪਣੇ ਬੱਚਿਆਂ ਦਾ ਖਿਆਲ ਭੁੱਲ ਜਾਂਦੇ ਆ, ਆਪਣੀ ਮਾਂ-ਬਾਪ ਦਾ ਖਿਆਲ ਭੁੱਲ ਜਾਂਦੇ ਆ, ਆਪਣੀ ਜਾਇਦਾਦ ਦਾ ਖਿਆਲ ਭੁੱਲ ਜਾਂਦੇ ਆ। ਉਹ ਬੰਦੇ ਫਿਰ ਬਹੁਤ ਵੱਡਾ ਕਦਮ ਚੱਕ ਲੈਂਦੇ ਆ। ਇਸ ਕਰਕੇ ਦੋਸਤੋ ਉਹਨਾਂ ਨੂੰ ਇੱਕੋ ਹੀ ਚਾਹੀਦਾ ਕਿ OCD ਨੂੰ ਕੰਟਰੋਲ ਕਰਨ ਵਾਸਤੇ, ਉਹਦੇ ਆਰਡਰਾਂ ਨੂੰ ਰੱਦ ਕਰਨ ਵਾਸਤੇ ਤੁਹਾਨੂੰ ਸਟਰੋਂਗ ਬਣਨਾ ਪਵੇਗਾ, ਆਪਣੀ ਇਮਿਊਨਿਟੀ ਪਾਵਰ ਨੂੰ ਵਧਾਉਣਾ ਪਵੇਗਾ ਤੇ ਆਪਣੇ ਦਿਮਾਗ ਤੇ ਜਿਹੜਾ ਕੌਨਸ਼ੀਅਸ ਮਾਈਂਡ ਹੈ ਨਾ ਤੁਹਾਡਾ, ਇਹਦੇ ਤੇ ਪੂਰਾ ਜ਼ੋਰ ਪਾਉਣਾ ਪਊਗਾ ਕਿ ਮੈਂ ਬਿਲਕੁਲ ਸਟਰੋਂਗ ਹਾਂ, ਮੈਨੂੰ ਕੋਈ ਬਿਮਾਰੀ ਨਹੀਂ, ਮੇਰੇ ਤੇ ਕੋਈ ਕਰਜ਼ਾ ਨਹੀਂ। ਜੇ ਕਰਜ਼ਾ ਸ਼ਬਦ ਤਾਂ ਤੁਸੀਂ ਮੂੰਹ ਤੇ ਵੀ ਨਹੀਂ ਲੈ ਕੇ ਆਉਣਾ ਦੋਸਤੋ। ਜਦੋਂ ਤੁਸੀਂ ਵਾਰੀ-ਵਾਰੀ ਕਹਿੰਦੇ ਹੋ ਮੇਰੇ ਤੇ ਕਰਜ਼ਾ ਹੈ, ਮੇਰੇ ਤੇ ਕਰਜ਼ਾ ਹੈ, ਮੇਰੇ ਕੋਲ ਪੈਸਾ ਹੈ ਨਹੀਂ, ਮੈਂ ਗਰੀਬ ਹਾਂ, ਮੈਂ ਗਰੀਬ ਹਾਂ, ਗਰੀਬ ਗਰੀਬ ਕਰੀ ਜਾਂਦੇ ਹੋ, ਤਾਂ ਤੁਹਾਡੀ ਵਾਈਬ੍ਰੇਸ਼ਨ, ਤੁਹਾਡੇ ਬੁੱਲ੍ਹਾਂ ਚੋਂ ਨਿਕਲੀ ਹੋਈ ਹਰੇਕ ਚੀਜ਼ ਉਹ ਵਾਈਬ੍ਰੇਸ਼ਨ ਹੈ। ਤੁਹਾਡੇ ਅੰਦਰੋਂ ਜ਼ੁਬਾਨ ਚੋਂ ਜਿਹੜੀ ਗੱਲ ਨਿਕਲ ਗਈ ਉਹ ਵਾਈਬ੍ਰੇਸ਼ਨ ਹੈ। ਉਹ ਵਾਈਬ੍ਰੇਸ਼ਨ ਦੋਸਤੋ UNIVERSE ਨੇ ਫੜ ਲੈਣੀ ਹੈ ਤੇ ਤੁਹਾਨੂੰ ਕਈ ਗੁਣਾ ਕਰਕੇ ਵਾਪਸ ਭੇਜ ਦੇਣੀ ਹੈ। ਦੋਸਤੋ ਜਦੋਂ ਤੁਸੀਂ OCD ਦੇ ਆਰਡਰਾਂ ਨੂੰ ਰਿਸੀਵ ਕਰੀ ਜਾਂਦੇ ਹੋ, ਤਦ ਤੱਕ ਤੁਹਾਨੂੰ ਚਿੱਠੀਆਂ ਬਹੁਤ ਆਉਣਗੀਆਂ। ਤੁਸੀਂ ਇੱਕ ਚੀਜ਼ ਦੇਖੀ ਹੋਣੀ ਹੈ ਜ਼ਿੰਦਗੀ ਦੇ ਵਿੱਚ ਕਿ ਆਪਾਂ ਮਜ਼ਦੂਰ ਲਾ ਲੈਂਦੇ ਹਾਂ ਘਰ ਦੇ ਵਿੱਚ। ਜਿਹੜਾ ਮਜ਼ਦੂਰ ਕੰਮ ਚੋਰ ਆ, ਬੈਠਾ ਰਹਿੰਦਾ, ਟਲ ਜਾਂਦਾ ਹੈ, ਉਹਨੂੰ ਆਪਾਂ ਕੁਛ ਨਹੀਂ ਕਹਿੰਦੇ। ਜਿਹੜਾ ਮਜ਼ਦੂਰ ਵੱਧ ਕੰਮ ਕਰ ਰਿਹਾ ਹੁੰਦਾ, ਉਹਨੂੰ ਕੀ ਕਰਦੇ ਆ ਆਪਾਂ? ਵਾਰੀ-ਵਾਰੀ ਕਹਿ ਦਿੰਦੇ ਆ, ਨਛੱਤਰ ਸਿਆਂ ਤੂੰ ਪਾਣੀ ਲੈ ਕੇ ਆ, ਨਛੱਤਰ ਸਿਆਂ ਜਾਂ ਤਾਂ ਕਹੀ ਚੱਕ ਲੈ ਯਾਰ ਇੱਥੋਂ, ਆ ਮਿੱਟੀ ਚੱਕ ਦੇ, ਨਛੱਤਰ ਸਿਆਂ ਤੂੰ ਹੀ ਇੱਟਾਂ ਫੜਾ ਯਾਰ। ਉਹ ਬੰਦੇ ਨੂੰ ਆਪਾਂ ਹੱਦੋਂ ਵੱਧ ਕੰਮ ਦੇ ਦਿੰਦੇ ਆ, ਦਿੰਦੇ ਨਾ। ਵਾਕਿਆ ਗੱਲ ਸਹੀ ਹੈ ਨਾ, ਮੈਂ ਝੂਠ ਨਹੀਂ ਬੋਲ ਰਿਹਾ ਦੋਸਤੋ। ਇਦਾਂ ਹੀ OCD ਕਰਦਾ। ਜਦੋਂ ਅਸੀਂ ਇੱਕ ਚੀਜ਼ ਨੂੰ ਉਹਦੇ ਆਰਡਰਾਂ ਨੂੰ ਮੰਨਣ ਲੱਗ ਗਏ, ਤਾਂ ਫਿਰ ਉਹ ਸਾਨੂੰ ਵਾਰੀ-ਵਾਰੀ ਵਾਰੀ-ਵਾਰੀ ਬੈਡ ਬੈਡ ਆਰਡਰ ਕਰਦਾ ਰਹਿੰਦਾ, ਬੁਰੇ ਬੁਰੇ ਆਰਡਰ ਕਰਦਾ ਰਹਿੰਦਾ ਤੇ ਅਸੀਂ ਉਹਦੇ ਬੁਰੇ ਪ੍ਰਭਾਵ ਦੇ ਅੰਡਰ ਪੂਰਾ ਜਕੜੇ ਜਾਂਦੇ ਹਾਂ। ਫਿਰ ਸਾਡੇ ਵਾਸਤੇ ਬਾਹਰ ਨਿਕਲਣ ਵਾਸਤੇ ਅਸੀਂ ਫਿਰ ਜਿਹੜੇ ਮਨੋਵਿਗਿਆਨਿਕ ਰੋਗਾਂ ਦੇ ਡਾਕਟਰ ਹੁੰਦੇ ਆ, ਉਹਨਾਂ ਦੇ ਕੋਲ ਜਾਂਦੇ ਹਾਂ। ਉੱਥੇ ਸਾਡਾ ਖਰਚਾ ਹੋਣ ਲੱਗ ਜਾਂਦਾ। ਤੇ ਜਦੋਂ ਖਰਚਾ ਹੋਣ ਲੱਗ ਜਾਂਦਾ, ਜਦੋਂ ਅਸੀਂ ਮਾੜਾ ਜਿਹਾ ਤਾਕ 'ਚ ਆਉਂਦੇ ਹਾਂ, ਠੀਕ ਹੋਣ ਲੱਗਦੇ ਹਾਂ, ਫਿਰ ਸਾਨੂੰ ਖਰਚਾ ਜ਼ਿਆਦਾ ਆਉਣ ਲੱਗ ਜਾਂਦਾ। ਖਰਚਾ ਜਦੋਂ ਜ਼ਿਆਦਾ ਆਉਣ ਲੱਗ ਜਾਂਦਾ, ਫਿਰ ਸਾਡੀ ਜਿਹੜੀ ਵਾਈਬ੍ਰੇਸ਼ਨ ਹੈ ਉਹ ਖਰਚੇ ਵਾਲੇ ਪਾਸੇ ਤੁਰਦੀ ਹੈ ਤੇ ਖਰਚੇ ਮੂੰਹ ਚੋਂ ਨਿਕਲਣ ਲੱਗ ਜਾਂਦੇ ਆ। ਤੇ ਫਿਰ ਸਾਡੇ ਖਰਚੇ ਇੰਨੇ ਵੱਧ ਜਾਂਦੇ, ਜਿੰਨੀ ਕਮਾਈ ਆਉਂਦੀ ਹੈ ਉਸ ਤੋਂ ਕਈ ਗੁਣਾ ਜ਼ਿਆਦਾ ਖਰਚੇ ਵੱਧ ਜਾਂਦੇ। ਸਾਡੀ ਜਿਹੜੀ ਕਮਾਈ ਘਰੇ ਆਉਂਦੀ ਆਉਂਦੀ, ਉਹ ਸਾਰੀ ਕਮਾਈ ਜਾਇਆ ਚਲੀ ਜਾਂਦੀ ਹੈ। ਜਦੋਂ ਕਮਾਈ ਜਾਇਆ ਚਲੀ ਜਾਂਦੀ ਹੈ ਦੋਸਤੋ, ਤਾਂ ਸਾਡੀ ਜ਼ਿੰਦਗੀ ਬਰਬਾਦ ਹੋਣ ਲੱਗ ਜਾਂਦੀ ਹੈ। ਸੋ ਤੁਸੀਂ ਖਰਚੇ ਨੂੰ ਕਦੇ ਯਾਦ ਨਹੀਂ ਕਰਨਾ ਦੋਸਤੋ। ਤੁਸੀਂ ਯਾਦ ਕਰਨਾ ਸਿਰਫ ਕਮਾਈ ਨੂੰ, ਤੁਸੀਂ ਯਾਦ ਕਰਨਾ ਸਿਰਫ ਪੈਸੇ ਨੂੰ, ਸਿਰਫ ਐਸ਼ੋ ਆਰਾਮ ਨੂੰ। ਥੋੜ੍ਹੇ ਦਿਨਾਂ ਦੀ ਗੱਲ ਹੈ, 5 ਤੋਂ 7 ਦਿਨ ਲੱਗਦੇ ਆ OCD ਦੇ ਪ੍ਰਭਾਵ ਨੂੰ ਖਤਮ ਕਰਨ ਤੇ। ਮੈਂ ਕੀਤਾ, ਮੇਰੇ ਉੱਤੇ ਬਹੁਤ ਹੁੰਦਾ ਸੀ, ਮੈਂ ਬਿਲਕੁਲ ਖਤਮ ਕੀਤਾ। ਅੱਜ ਮੇਰੀ ਜ਼ਿੰਦਗੀ 'ਚ ਥੋੜ੍ਹੇ ਦੋਸਤ, ਅੱਜ ਮੇਰੀ ਜ਼ਿੰਦਗੀ ਸਫਲ। ਅੱਜ ਮੇਰੇ ਦੋਸਤ ਕੌਣ ਨੇ? ਜਿਹੜੇ ਮੇਰੇ ਕੋਲੇ ਕੰਮ ਵਾਸਤੇ ਆਉਂਦੇ ਆ, ਜਿਹੜੇ ਮੈਨੂੰ ਦਵਾਈ ਲੈ ਕੇ ਜਾਂਦੇ ਆ ਮੇਰੇ ਤੋਂ, ਜਿਹੜੇ ਮੇਰੀਆਂ ਵੀਡੀਓ ਦੇਖਦੇ ਆ ਤੇ ਉਹ ਮੇਰੀਆਂ ਗੱਲਾਂ ਦੇ ਨਾਲ ਪ੍ਰਭਾਵਿਤ ਹੋ ਕੇ ਪੋਜ਼ੀਟਿਵ ਐਨਰਜੀ ਲੈ ਕੇ ਆਉਂਦੇ ਆ, ਉਹ ਮੇਰੇ ਦੋਸਤ ਹੈ। ਤੇ ਜਿਹੜਾ ਮੈਨੂੰ ਨੈਗੇਟਿਵ ਐਨਰਜੀ ਦਿੰਦਾ, ਉਹ ਮੇਰਾ ਬਹੁਤ ਵੱਡਾ ਦੁਸ਼ਮਣ ਹੈ ਯਾਰ। ਮੈਂ ਉਹਨਾਂ ਨੂੰ ਕਦੇ ਵੀ ਦੋਸਤ ਦੀ ਕੈਟਾਗਰੀ 'ਚ ਨਹੀਂ ਰੱਖਦਾ, ਉਹਨਾਂ ਨੂੰ ਕਦੇ ਬੈਸਟ ਫਰੈਂਡ ਦੀ ਕੈਟਾਗਰੀ 'ਚ ਨਹੀਂ ਰੱਖਦਾ। ਜਿੰਨੇ ਦੋਸਤੋ ਦੋਸਤ ਘੱਟ ਬਣਾਓਗੇ, ਨੈਗੇਟਿਵ ਐਨਰਜੀ ਵਾਲੇ ਲੋਕਾਂ ਨੂੰ ਨੇੜੇ ਲੈ ਕੇ ਆਓਗੇ, ਓਨਾ ਹੀ ਤੁਹਾਡਾ ਜੀਵਨ ਖਰਾਬ ਹੈ। ਜਿੰਨੇ ਦੋਸਤ ਘੱਟ ਬਣਾਓਗੇ, ਓਨੇ ਹੀ ਸੁਖੀ ਹੋ। ਦੋਸਤੋ, ਤੁਹਾਡਾ ਪਰਿਵਾਰ ਨੂੰ ਜੇ ਤੁਸੀਂ ਸੁਖੀ ਰੱਖਣਾ ਹੈ, ਜੇ ਤੁਸੀਂ ਨਿਰੋਗ ਜੀਵਨ ਜੀਣਾ ਹੈ, ਤਾਂ ਤੁਹਾਨੂੰ OCD ਦੇ ਆਰਡਰਾਂ ਨੂੰ ਡਿਲੀਟ ਕਰਨਾ ਪਊਗਾ, ਦਿਮਾਗ ਦੇ ਵਿੱਚੋਂ ਰਿਮੂਵ ਹੀ ਕਰਨਾ ਪਊਗਾ। OCD ਨਾਮ ਦੀ ਚੀਜ਼ ਹੀ ਕੋਈ ਨਹੀਂ, ਇਹ ਤੁਹਾਨੂੰ ਫੀਲ ਕਰਨਾ ਪਊਗਾ। ਫੀਲ ਕਰੋਗੇ ਤਾਂ ਤੁਸੀਂ ਪੋਜ਼ੀਟਿਵ ਫੀਲ ਕਿਵੇਂ ਕਰਨਾ? ਹੁਣ ਆਪਾਂ ਗੱਲ ਕਰਦੇ ਹਾਂ ਲਾ ਆਫ ਅਟਰੈਕਸ਼ਨ ਦੀ। ਤੁਹਾਡੇ ਤੇ ਦੋਸਤੋ ਕਿਸੇ ਵੀ ਤਰ੍ਹਾਂ ਦਾ ਕਰਜ਼ਾ ਚੜ੍ਹਿਆ, ਤੁਸੀਂ ਕਰਜ਼ੇ ਨੂੰ ਉਤਾਰਨ ਵਾਸਤੇ ਕਰਜ਼ਾ ਕਰਜ਼ਾ ਨਹੀਂ ਕਰਨਾ ਕਿ ਮੇਰੇ ਤੇ ਹਾਏ ਮੇਰੇ ਤੇ ਕਰਜ਼ਾ ਹੈ, ਮੇਰੇ ਤੇ ਬਹੁਤ ਜ਼ਿਆਦਾ ਕਰਜ਼ਾ ਚੜ੍ਹ ਗਿਆ, ਇਹ ਗੱਲ ਨਹੀਂ ਕਹਿਣੀ ਦੋਸਤੋ। ਇਹ ਗੱਲ ਤੇ ਘੱਟ ਹੀ ਲਾ ਦਿਓ। ਤੁਸੀਂ ਕਹਿਣਾ ਕਿ ਮੈਂ ਬੜਾ ਖੁਸ਼ ਹਾਂ, ਮੇਰੇ ਕੋਲ ਬਹੁਤ ਪੈਸਾ ਹੈ। ਜਦੋਂ ਤੁਹਾਡੇ ਕੋਲ ਪੈਸਾ ਹੋਏਗਾ ਤਾਂ ਤੁਹਾਡੇ ਕੋਲ ਕਰਜ਼ਾ ਰਹਿਣਾ ਹੀ ਨਹੀਂ, ਕਰਜ਼ੇ ਨੇ ਆਪਣੇ ਆਪ ਹੀ ਉਤਰ ਜਾਣਾ ਦੋਸਤੋ। ਇਸੇ ਤਰ੍ਹਾਂ ਤੁਸੀਂ ਲਾ ਆਫ ਅਟਰੈਕਸ਼ਨ ਨੂੰ ਫੋਲੋ ਕਰਨਾ ਹੈ। OCD ਨੇ ਤੁਹਾਡੇ ਕੋਲੋਂ ਭੱਜ ਜਾਣਾ ਤੇ ਲਾ ਆਫ ਅਟਰੈਕਸ਼ਨ ਨੂੰ ਜਦੋਂ ਤੁਸੀਂ ਫੋਲੋ ਕਰਨਾ ਸਟਾਰਟ ਕਰ ਦਿੱਤਾ ਦੋਸਤੋ, ਉੱਥੇ ਤੁਸੀਂ ਕਹਿਣਾ ਕਿ ਮੇਰੇ ਬੱਚੇ ਆ ਬੜੇ ਹੱਸਦੇ ਖੇਡਦੇ ਆ, ਬੜੇ ਖੁਸ਼ ਰਹਿੰਦੇ ਆ। ਜਦੋਂ ਤੁਸੀਂ ਇਹ ਗੱਲਾਂ ਕਹਿਣੀਆਂ ਸਟਾਰਟ ਕਰ ਦਿੱਤੀਆਂ ਤਾਂ ਦੋਸਤੋ ਉੱਥੇ ਤੁਹਾਡੇ ਜੀਵਨ ਨੇ ਲਾ ਆਫ ਅਟਰੈਕਸ਼ਨ ਦੀ ਮਦਦ ਦੇ ਨਾਲ, ਉਹਦੇ ਅਕਾਲ ਪੁਰਖ ਦੇ ਕਾਨੂੰਨ ਦੇ ਨਾਲ ਤੁਹਾਡੇ ਜਿਹੜਾ ਆਸੇ-ਪਾਸੇ ਦਾ ਮਾਹੌਲ ਬੜਾ ਸ਼ਾਂਤ, ਬੜਾ ਸੋਹਣਾ ਤੇ ਬੜਾ ਤਰੀਕੇਵਾਨ ਹੋ ਜਾਣਾ ਦੋਸਤੋ।
ਦੋਸਤੋ, ਇੱਕ ਗੱਲ ਹੋਰ ਨੋਟ ਕਰਿਓ, ਜੇ ਤੁਹਾਨੂੰ ਗੱਡੀ ਦੀ ਲੋੜ ਹੈ, ਤੁਸੀਂ ਕਰਕੇ ਦੇਖੋ, ਤੁਸੀਂ ਇੱਕ ਫੀਲ ਕਰਕੇ ਦੇਖੋ, ਲਾਅ ਆਫ ਅਟਰੈਕਸ਼ਨ ਦੀਆਂ ਕਿਤਾਬਾਂ ਪੜ੍ਹ ਕੇ ਦੇਖੋ, ਉਹ ਕਹਿੰਦੀਆਂ ਕਿ ਜੇ ਤੁਹਾਨੂੰ ਗੱਡੀ ਦੀ ਲੋੜ ਹੈ, ਤੁਸੀਂ ਸੋਚੋ ਕਿ ਮੈਂ ਗੱਡੀ 'ਚ ਬੈਠਾ ਜਾ ਰਿਹਾ, ਮੈਂ ਆਪਣੀ ਗੱਡੀ ਆਪ ਡਰਾਈਵ ਕਰ ਰਿਹਾ, ਮੈਂ ਬੜਾ ਖੁਸ਼ ਕਿਸਮਤ ਹਾਂ, ਮੇਰੇ ਕੋਲ ਸਭ ਕੁਝ ਹੈ। ਹੱਸਦੇ ਵਸਦੇ ਲੋਕਾਂ ਦੇ ਵਿੱਚ ਰਹਿਣਾ ਸਟਾਰਟ ਕਰ ਦਿਓ। ਬਾਈ ਜੀ, ਤੁਹਾਡੇ ਕੋਲੇ ਗੱਡੀ, ਤੁਸੀਂ ਹਕੀਕਤ ਦੇ ਵਿੱਚ ਮਹੀਨੇ ਦੇ ਵਿੱਚ ਤੁਹਾਡੇ ਕੋਲੇ ਗੱਡੀ ਆ ਜਾਊਗੀ, ਜਿਵੇਂ ਮਰਜ਼ੀ ਆਵੇ। ਹੁਣ ਲੋਕ ਕਹਿੰਦੇ ਆ ਕਿ ਪੈਸਾ ਕਿੱਥੋਂ ਆਊਗਾ, UNIVERSE ਉੱਤੋਂ ਭੇਜੂਗਾ? ਨਹੀਂ ਦੋਸਤੋ, UNIVERSE ਉੱਤੋਂ ਨਹੀਂ ਭੇਜਦਾ। ਹੁਣ ਮੈਂ ਇੱਕ ਚੀਜ਼ ਨੋਟ ਕਰਦਾ, ਜਦੋਂ ਤੁਸੀਂ ਇਹ ਚੀਜ਼ਾਂ ਕਰਨ ਲੱਗ ਗਏ ਨਾ, ਉਦੋਂ ਆਟੋਮੈਟਿਕ ਹੀ ਤੁਹਾਡਾ ਪ੍ਰੈਕਟੀਕਲ ਤੁਹਾਨੂੰ ਦੱਸੂਗਾ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਤੁਹਾਡੀ ਜ਼ਿੰਦਗੀ 'ਚ ਕਿਹੜੇ ਕਿਹੜੇ ਚੇਂਜਸ ਆਏ ਆ। ਦੋਸਤੋ, ਇੱਕ ਰਸਤਾ ਕਹਿੰਦੇ ਬੰਦ ਹੁੰਦਾ ਤੇ ਪ੍ਰਮਾਤਮਾ ਕਈ ਰਸਤੇ ਖੋਲ ਦਿੰਦਾ। ਸੋ ਦੋਸਤੋ, ਇਸੇ ਤਰ੍ਹਾਂ ਹੀ ਤੁਹਾਡੇ ਪੈਸੇ ਆਉਣ ਦੇ ਜੁਗਾੜ ਕਈ ਸੋਰਸ ਬਣ ਜਾਣਗੇ। ਤੁਹਾਨੂੰ ਕਿਤੋਂ ਨਾ ਕਿਤੋਂ ਜ਼ਿੰਦਗੀ ਨੂੰ ਖੁਸ਼ ਲੰਘਾਉਣ ਵਾਸਤੇ ਕਿਤੋਂ ਨਾ ਕਿਤੋਂ ਪੈਸਾ ਤੁਹਾਡੇ ਕੋਲੇ ਆਉਣਾ ਸਟਾਰਟ ਹੋ ਜਾਵੇਗਾ। UNIVERSE ਤੁਹਾਡੀ ਮਦਦ ਕਰੇਗਾ। UNIVERSE ਨੂੰ ਸਿਰਫ ਇੱਕੋ ਹੀ ਭੁੱਖ ਰਹਿੰਦੀ ਹੈ ਕਿ ਬੰਦਾ ਉਹਦਾ thank you ਕਰਦਾ ਰਹੇ, ਉਹਦਾ ਧੰਨਵਾਦ ਕਰਦਾ ਰਹੇ। ਉਹ ਤੁਹਾਡੇ ਤੋਂ ਰੋਟੀ ਨਹੀਂ ਮੰਗਦਾ, ਪੈਸਾ ਨਹੀਂ ਮੰਗਦਾ, ਤੁਹਾਡੇ ਦਿੱਤੇ ਹੋਏ ਦੇ ਵਿੱਚੋਂ ਕੋਈ ਹਿੱਸਾ ਨਹੀਂ ਮੰਗਦਾ, ਪਰ ਲੇਕਿਨ ਉਹ ਇੱਕੋ ਚੀਜ਼ ਕਹਿੰਦਾ ਕਿ ਮੇਰਾ ਧੰਨਵਾਦ ਹੁੰਦਾ ਰਹੇ। ਤੇ ਦੋਸਤੋ, ਤੁਸੀਂ ਜਦੋਂ ਧੰਨਵਾਦ ਕਰਨਾ ਸਿੱਖ ਗਏ, ਧੰਨਵਾਦ ਰੈਗੂਲਰ ਹੀ ਕਰਨ ਲੱਗ ਗਏ, ਤਾਂ ਦੋਸਤੋ ਤੁਹਾਡਾ ਜੀਵਨ ਹੈ ਜਿਹੜਾ, ਇਹਨੇ ਬਹੁਤ ਤਬਦੀਲ ਦੇ ਵਿੱਚ ਆ ਜਾਣਾ, ਇਹਨੇ ਬਹੁਤ ਤੁਹਾਡੀ ਜੀਵਨ ਦੇ ਵਿੱਚ ਚੇਂਜਸ ਆਉਣੇ ਆ। ਹੁਣ ਜੇ ਤੁਸੀਂ ਕਹੋ ਕਿ ਦਲਜੀਤ ਇੱਕ ਨਿੱਕਾ ਜਿਹਾ ਕਲਾਕਾਰ ਸੀ, ਛੋਟਾ ਜਿਹਾ ਕਲਾਕਾਰ ਸੀਗਾ, ਜਿਹਦਾ ਇੱਕ ਦੋ ਗਾਣੇ ਬੋਪਾ ਰਾਈ ਸਾਹਿਬ ਦੇ ਨਾਲ ਆਏ ਸੀ, ਤੇ ਆਪਾਂ ਦੇਖੇ ਦਲਜੀਤ ਸਿੰਪਲ ਜਿਹਾ ਬੰਦਾ ਸੀਗਾ, ਨਿੱਕੀ ਜਿਹੀ ਪੱਗ ਬੰਨ੍ਹਦਾ ਸੀਗਾ ਤੇ ਆਮ ਜਿਹਾ ਲੋਕਾਂ ਦਾ ਉਹ ਸੀ। ਅੱਜ ਉਹਨੇ ਐਡੇ ਐਡੇ ਵੱਡੇ ਸ਼ੋਅ ਲਾ ਲਏ ਦੋਸਤੋ, ਜਿਹੜੇ ਸ਼ੋਅ ਕਦੇ ਜ਼ਿੰਦਗੀ 'ਚ ਆਮ ਬੰਦਾ ਨਹੀਂ ਸੋਚ ਸਕਦਾ ਆਪਦੇ ਮਨ ਦੇ ਵਿੱਚ। ਜੇ ਤੁਸੀਂ ਸੋਚੋਗੇ ਲਾ ਤੁਸੀਂ ਵੀ ਲੈਣੇ ਆ, ਸੋਚ ਵੱਡੀ ਹੋਣੀ ਚਾਹੀਦੀ ਆ। ਤੇ ਹੁਣ ਤੁਸੀਂ ਸਿੱਧੂ ਮੂਸੇਵਾਲਾ ਜੀ ਤੇ ਆਪਾਂ ਗੱਲ ਕਰ ਲੈਂਦੇ ਹਾਂ। ਸਿੱਧੂ ਮੂਸੇਵਾਲਾ ਜੀ ਨੇ ਪੋਜ਼ਿਟਿਵ ਗਾਣੇ ਗਾਏ, ਡਾਲਰਾਂ ਵਾਂਗੂ ਨਹੀਂ ਨਾਮ ਤੇਰਾ ਚੱਲਦਾ, ਨਾਮ ਮੇਰਾ ਚੱਲਦਾ। ਉਹਨੇ ਕਿਹਾ, ਉਹਦਾ ਨਾਮ ਵਾਕਿਆ ਹੀ ਡਾਲਰਾਂ ਵਾਂਗੂ ਚੱਲਿਆ। ਉਹਨੇ ਕਿਹਾ ਕਿ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਤੋਂ ਦੀ ਲੰਘਦੀਆਂ ਹਨ ਫਲਾਈ ਕਰਕੇ, ਹੈਂ, ਉੱਚੀਆਂ ਗੱਲਾਂ, ਉਹਦੀਆਂ ਗੱਲਾਂ ਵਾਕਿਆ ਹੀ ਲੋਕਾਂ ਨੇ ਮੰਨੀਆਂ ਕਿ ਬਹੁਤ ਉੱਚੀਆਂ ਨੇ। ਪਰ ਲੇਕਿਨ ਲਾਸਟ ਰਾਈਡ ਜਿਹੜਾ ਗਾਣਾ ਆਇਆ ਹਨਾ, ਜਨਾਜ਼ੇ ਵਾਲਾ, ਉਹ ਗਾਣੇ ਨੇ ਉਹਦੀ ਜਿਹੜੀ ਵਾਈਬ੍ਰੇਸ਼ਨ ਸੀ ਮੂੰਹ ਦੇ ਵਿੱਚੋਂ ਨਿਕਲੀ ਹੋਈ, ਉਹ UNIVERSE ਨੇ ਫੜ ਲਈ ਦੋਸਤੋ। ਤੇ ਉਹਨੂੰ ਕੀ ਦਿੱਤਾ? ਉਹੀ ਜਵਾਨੀ 'ਚ ਜਨਾਜ਼ਾ ਉਠਾਉਣਾ ਪਿਆ ਉਹਦੇ ਪਰਿਵਾਰ ਨੂੰ। ਬੜੀ ਦੁੱਖ ਦੀ ਗੱਲ ਹੈ। ਹੋ ਸਕਦਾ ਕਿ ਜੇ ਉਹ ਥੋੜ੍ਹੇ ਜਿਹੇ ਸ਼ਬਦ ਇੱਧਰ ਉੱਧਰ ਕਰਕੇ ਗਾਣਾ ਗਾਉਂਦੇ, ਪੋਜ਼ਿਟਿਵ ਐਨਰਜੀ ਵਾਲਾ, ਜਿਵੇਂ ਪਹਿਲਾਂ ਉਹਨਾਂ ਨੇ ਗਾਣੇ ਗਾਏ ਆ, ਬਹੁਤ ਸਾਰੇ ਪੋਜ਼ਿਟਿਵ ਐਨਰਜੀ 'ਚ ਗਾਏ ਆ, ਉਹੋ ਜਿਹੇ ਗਾਣੇ ਗਾਉਂਦੇ ਤਾਂ ਹੋ ਸਕਦਾ ਕਿ ਉਹਦੀ ਜ਼ਿੰਦਗੀ ਦੇ ਵਿੱਚ ਇਹ ਹਾਦਸਾ ਕਦੇ ਵੀ ਨਾ ਹੁੰਦਾ।
ਆਪਾਂ ਕਹਿ ਨਹੀਂ ਦਿੰਦੇ ਕਿ ਜਿਹੜਾ ਪਰਮਾਤਮਾ ਨੇ ਕਰਨਾ ਉਹ ਹੋਣਾ ਉਹੀ ਹੈ, ਪਰ ਹੋਣਾ ਤਾਂ ਹੈ ਜਿਹੜੀ ਚੀਜ਼ ਤੁਸੀਂ ਸੋਚਦੇ ਹੋ ਜ਼ਿੰਦਗੀ 'ਚ ਉਹ ਹੁੰਦੀ ਹੈ ਦੋਸਤੋ। ਇਸ ਕਰਕੇ ਹੁਣ ਤੁਸੀਂ ਅੰਬਾਨੀ ਅਡਾਨੀ ਹੈ, ਉਹ ਇੱਕ ਛੋਟੀ ਜਿਹੀ ਹੱਟ ਕਰਦੇ ਕਰਦੇ, ਇੱਕ ਛੋਟੀ ਜਿਹੀ ਦੁਕਾਨ ਕਰਦੇ ਕਰਦੇ ਅੱਜ ਉਹਨਾਂ ਦਾ ਜਹਾਜ਼ ਤੱਕ ਉਹਨਾਂ ਦੇ ਚੱਲਦੇ ਆ ਯਾਰ, ਜਿਹਦੇ 'ਚ ਬਹਿ ਕੇ ਆਪਾਂ ਬਾਹਰਲੇ ਵਿਦੇਸ਼ਾਂ 'ਚ ਜਾਂਦੇ ਹਾਂ, ਉਹਨਾਂ ਦੀਆਂ ਰੇਲਾਂ ਚੱਲਦੀਆਂ ਯਾਰ। ਟਾਟਾ ਦੇ ਬੜੇ ਵੱਡੇ ਵੱਡੇ ਬਿਜ਼ਨਸ ਨੇ। ਉਹ ਛੋਟੇ ਛੋਟੇ ਲੋਕ ਸੀ, ਪਰ ਲੇਕਿਨ ਉਹਨਾਂ ਦੀ ਜਿਹੜੀ ਮਾਈਂਡ ਪਾਵਰ ਸੀ, ਸੁਪਰੀਮ ਪਾਵਰ ਜਿਹਨੂੰ ਆਪਾਂ ਕਹਿ ਲਈਏ, UNIVERSE ਸੁਪਰੀਮ ਪਾਵਰ ਹੈ, ਉਹ UNIVERSE ਦਾ ਧੰਨਵਾਦ ਕਰਦੇ ਸੀ। ਉਹ ਖਾਣਾ ਖਾਣ ਵੇਲੇ ਵੀ ਜਿਹੜੇ ਹੈਗੇ ਲੋਕ, ਇਹੋ ਜਿਹੇ ਲੋਕ ਬੈਠ ਕੇ ਖਾਣੇ ਨੂੰ ਅੱਗੇ ਰੱਖ ਕੇ ਤੇ UNIVERSE ਦਾ, ਪਰਮਾਤਮਾ ਦਾ ਧੰਨਵਾਦ ਕਰਦੇ ਆ। ਉਹ ਕਿਸੇ ਰੂਪ 'ਚ ਵੀ ਕਰਦੇ ਹੋਣ, ਬ੍ਰਹਿਮੰਡ ਕਹਿ ਕੇ ਕਰਦੇ ਹੋਣ, UNIVERSE ਕਹਿ ਕੇ ਕਰਦੇ ਹੋਣ, ਉਹ ਚਾਹੇ ਵਾਹਿਗੁਰੂ ਕਹਿ ਕੇ ਕਰਦੇ ਹੋਣ, ਅੱਲਾਹ ਕਹਿ ਕੇ ਕਰਦੇ ਹੋਣ, ਉਹ ਰਾਮ ਕਹਿ ਕੇ ਕਰਦੇ ਹੋਣ, ਉਹਦਾ ਧੰਨਵਾਦ ਜ਼ਰੂਰ ਕਰਦੇ ਆ ਕਿ ਸਾਨੂੰ ਦੋ ਵਕਤ ਦੀ ਰੋਟੀ ਦਿੱਤੀ, ਅਸੀਂ ਨਜ਼ਾਰੇ ਲੈ ਰਹੇ ਹਾਂ ਜ਼ਿੰਦਗੀ 'ਚ, ਤੇਰੇ ਕਰਕੇ ਲੈ ਰਹੇ ਹਾਂ ਪ੍ਰਭੂ। ਇਹ ਗੱਲ ਕਹਿੰਦੇ ਆ। ਤੇ ਉਹ ਬੰਦੇ ਅੱਜ ਤੁਸੀਂ ਦੇਖੋ ਜਹਾਜ਼ ਤੱਕ ਖਰੀਦ ਗਏ ਆ ਯਾਰ, ਇੱਕ ਨਿੱਕੀ ਜਿਹੀ ਦੁਕਾਨ ਕਰਨ ਵਾਲੇ ਬੰਦੇ। ਸੋ ਦੋਸਤੋ, ਮੇਰੀਆਂ ਗੱਲਾਂ ਥੋੜ੍ਹੀਆਂ ਲੰਬੀਆਂ ਹੋ ਜਾਂਦੀਆਂ, ਸੁਣ ਜ਼ਰੂਰ ਲਿਆ ਕਰੋ ਤੇ ਇਹਨਾਂ ਨੂੰ ਆਪਣੇ ਰਿਸ਼ਤੇਦਾਰਾਂ ਤੱਕ, ਆਪਣੇ ਦੋਸਤ ਮਿੱਤਰਾਂ ਤੱਕ ਸ਼ੇਅਰ ਕਰਿਆ ਕਰੋ। ਮੈਂ ਨਹੀਂ ਚਾਹੁੰਦਾ ਕਿ ਜ਼ਿੰਦਗੀ ਦਾ ਕੋਈ ਵੀ ਬੰਦਾ ਗਰੀਬ ਹੋਵੇ, ਆਰਥਿਕ ਤੰਗੀ ਦੇ ਨਾਲ ਜੂਝ ਰਿਹਾ ਹੋਵੇ। ਮੈਂ ਨਹੀਂ ਚਾਹੁੰਦਾ ਕਿ ਕੋਈ ਬੰਦਾ ਆਪਣੇ ਬੱਚਿਆਂ ਤੋਂ ਜਾਂ ਆਪਣੀ ਪਤਨੀ ਤੋਂ ਜਾਂ ਪਤੀ ਆਪਣੀ ਪਤਨੀ ਤੋਂ ਜਾਂ ਆਪਣੇ ਮਾਂ-ਬਾਪ ਤੋਂ ਜਾਂ ਬੱਚਿਆਂ ਤੋਂ ਤੰਗ ਹੁੰਦਾ ਹੋਵੇ। ਮੈਂ ਚਾਹੁੰਦਾ ਸਾਰੇ ਘਰ ਸੁਖੀ ਹੋਣੇ ਚਾਹੀਦੇ ਹਨ। ਜੇ ਤੁਸੀਂ ਵੀ ਚਾਹੁੰਦੇ ਹੋ ਮੇਰੇ ਵਾਂਗੂ ਕਿ ਹਰ ਘਰ ਸੁਖੀ ਹੋਵੇ ਤਾਂ ਮੇਰੀਆਂ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਇੱਕ ਜੁਆਇਨ ਦਾ ਬਟਨ ਆਉਂਦਾ ਹੈ, ਮੈਨੂੰ ਤੁਸੀਂ ਜੁਆਇਨ ਕਰਕੇ ਰੱਖੋ। ਕੁਝ ਮੇਰੀਆਂ ਵੀਡੀਓ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਹਰ ਇੱਕ ਤੱਕ ਨਹੀਂ ਪਹੁੰਚਦੀਆਂ, ਉਹ ਜਿਹੜੇ ਬੰਦਿਆਂ ਨੇ ਜੁਆਇਨ ਕੀਤਾ ਹੁੰਦਾ ਪਰਸਨਲੀ ਉਹਨਾਂ ਤੱਕ ਪਹੁੰਚਦੀਆਂ। ਸੋ ਇਸ ਕਰਕੇ ਦੋਸਤੋ, ਮੈਂ ਤੁਹਾਡਾ ਬਹੁਤ ਰਿਣੀ ਹਾਂ, ਤੁਸੀਂ ਮੈਨੂੰ ਬਹੁਤ ਪਿਆਰ ਦਿੰਦੇ ਹੋ। ਮੇਰੀ ਹਰ ਇੱਕ ਵੀਡੀਓ ਤੇ ਬਹੁਤ ਵਿਊ ਆਉਂਦੇ ਆ, ਬਹੁਤ ਜ਼ਿਆਦਾ ਕਮੈਂਟ ਆਉਂਦੇ ਆ, ਜਿੰਨੇ ਕਿ ਮੇਰੇ ਤੋਂ ਪੜ੍ਹੇ ਵੀ ਨਹੀਂ ਜਾਂਦੇ ਯਾਰ। ਪਰ ਲੇਕਿਨ ਮੈਂ ਦੋਸਤੋ ਹਰੇਕ ਕਮੈਂਟ ਤੁਹਾਡਾ ਪੜ੍ਹਦਾ, ਚੈੱਕ ਕਰਦਾ, ਕੋਸ਼ਿਸ਼ ਕਰਦਾ ਕਿ ਰਿਪਲਾਈ ਵੀ ਕੀਤਾ ਜਾਵੇ। ਸੋ ਦੋਸਤੋ, ਮੇਰਾ ਨੰਬਰ ਤਕਰੀਬਨ ਹੀ ਤੁਸੀਂ ਮੇਰੀਆਂ ਪਿਛਲੀਆਂ ਪੁਰਾਣੀਆਂ ਵੀਡੀਓ ਤੋਂ ਚੱਕ ਕੇ ਮੈਨੂੰ ਫੋਨ ਕਰ ਲੈਂਦੇ ਹੋ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਉਸ ਮੇਰੇ ਮਾਲਕ ਦਾ ਬਹੁਤ ਧੰਨਵਾਦ ਕਰਦਾ ਕਿ ਮੇਰੇ ਸਾਹ ਚੱਲ ਰਹੇ ਆ, ਮੇਰਾ ਸਰੀਰ, ਮੇਰਾ ਮੂੰਹ, ਮੇਰੇ ਕੰਨ, ਮੇਰੀਆਂ ਅੱਖਾਂ ਸਭ ਕੁਝ ਦੇਖ ਰਹੀਆਂ, ਸੁਣ ਰਿਹਾ, ਬੋਲ ਰਿਹਾ, ਤੁਹਾਡੇ ਨਾਲ ਗੱਲਾਂ ਕਰ ਰਿਹਾ ਯਾਰ। ਮੈਂ ਬਹੁਤ ਧੰਨਵਾਦ ਕਰਦਾ ਉਸ ਪਰਮੇਸ਼ਰ ਦਾ। ਇਸ ਤਰ੍ਹਾਂ ਤੁਸੀਂ ਵੀ ਧੰਨਵਾਦ ਕਰਿਆ ਕਰੋ ਤੇ ਜਦੋਂ ਤੁਸੀਂ ਇਹ ਧੰਨਵਾਦ ਕਰਨ ਲੱਗ ਗਏ ਤੇ ਦੋਸਤੋ ਤੁਹਾਡੀ ਲਾਈਫ ਨੇ ਬਦਲ ਜਾਣਾ। OCD ਦੇ ਪ੍ਰਭਾਵ ਨੂੰ ਘੱਟ ਕਰਨ ਵਾਸਤੇ ਦੋਸਤੋ ਬਸ ਇਹੀ ਹੈ ਕਿ ਤੁਸੀਂ OCD ਨੂੰ ਕਹਿਣਾ ਕਿ ਮੈਂ ਮਜ਼ਬੂਤ ਹਾਂ, ਤੇਰੇ ਨਾਲੋਂ ਮੈਂ ਵੱਡਾ ਹਾਂ, ਮੈਂ ਵੱਡਾ, ਮੈਂ ਤੇਰੀਆਂ ਗੱਲਾਂ ਤੇ ਕਦੇ ਵਿਸ਼ਵਾਸ ਨਹੀਂ ਕਰਦਾ। ਜਿਵੇਂ ਆਪਾਂ ਕਹਿ ਦਿੰਦੇ ਨਾ ਕਿ ਯਾਰ ਉਹ ਬੁੜੀ ਜਿਹੀ ਆਈ ਸੀ ਸਾਡੇ ਘਰੇ, ਤੇ ਉਹਨੂੰ ਆਪਾਂ ਕਹਿ ਨਹੀਂ ਦਿੰਦੇ ਕਿ ਮਾਤਾ ਜਿੰਨੇ ਚਿਰ ਮੈਂ ਕੰਨੀਂ ਸੁਣਦਾ ਨਹੀਂ ਤੇ ਅੱਖੀਂ ਦੇਖਦਾ ਨਹੀਂ, ਮੈਂ ਨਹੀਂ ਵਿਸ਼ਵਾਸ ਕਰਦਾ, ਕਹਿ ਦਿੰਦੇ ਹਾਂ ਨਾ। ਇਸ ਤਰ੍ਹਾਂ ਹੀ ਉਹਨੂੰ ਕਹੋ, OCD ਨੂੰ ਕਹੋ ਕਿ ਮੈਂ ਤੇਰੇ ਤੇ ਵਿਸ਼ਵਾਸ ਨਹੀਂ ਕਰਦਾ, ਕਲਯੁਗ ਤੇਰੇ ਤੇ ਪੂਰਾ ਵਿਸ਼ਵਾਸ ਨਹੀਂ ਕਰਦਾ ਮੈਂ। ਮੈਂ ਸਿਰਫ ਵਿਸ਼ਵਾਸ ਕਰਦਾ ਆਪਣੇ ਪਰਿਵਾਰ ਤੇ, ਆਪਣੇ ਆਪ ਤੇ, ਤੇ ਮੈਂ ਵਿਸ਼ਵਾਸ ਕਰਦਾ ਉਸ ਅਕਾਲ ਪੁਰਖ ਤੇ। ਜਦੋਂ ਤੁਸੀਂ ਇਹ ਗੱਲਾਂ ਕਹਿਣੀਆਂ ਸਟਾਰਟ ਕਰਤੀਆਂ, OCD ਤੁਹਾਡਾ ਕੁਝ ਨਹੀਂ ਵਿਗਾੜ ਸਕਦਾ ਯਾਰ, ਮੇਰੀ ਗਰੰਟੀ ਹੈ, ਮੇਰੇ ਤੋਂ ਕਾਗਜ਼ ਤੇ ਲਿਖਾ ਲਓ। ਸੋ ਜਿਹੜੇ ਪਿਆਰ ਕਰਨ ਵਾਲੇ ਸੱਜਣ ਆ, ਕਿਸੇ ਨੂੰ ਵੀ ਪਿਆਰ ਕਰਦੇ ਆ, ਉਹ ਪਿਆਰ ਆਪਦਾ ਕਰਦੇ ਰਹੋ, ਕਿਉਂਕਿ ਪਿਆਰ ਦੇ ਵਿੱਚੋਂ ਬਹੁਤ ਵੱਡੇ ਵੱਡੇ ਹਾਰਮੋਨ ਸਾਨੂੰ ਮਿਲਦੇ ਆ। ਤੇ ਗੱਲਾਂ ਆਪਸ ਵਿੱਚ ਕਰਦੇ ਰਿਹਾ ਕਰੋ, ਭਾਵੇਂ ਮੇਰੇ ਨਾਲ ਹੀ ਕਰ ਲਿਆ ਕਰੋ ਯਾਰ ਤੁਸੀਂ 2-2 ਮਿੰਟ ਗੱਲਾਂ। ਬਹੁਤ ਵੱਡੇ ਵੱਡੇ ਹਾਰਮੋਨ, ਜਿਵੇਂ ਮੰਨ ਲਓ ਡੋਪਾਮਾਈਨ ਨਾਂ ਦਾ ਹਾਰਮੋਨ ਸਾਡਾ ਦਿਮਾਗ ਰਿਲੀਜ਼ ਕਰਦਾ। ਜਦੋਂ ਉਹ ਰਿਲੀਜ਼ ਕਰਦਾ ਤਾਂ ਨੈਗੇਟਿਵ ਐਨਰਜੀ ਤੇ OCD ਵਰਗੇ ਜਿਹੜੇ ਅੰਦਰ ਸਾਡੇ ਪਰਮਾਣੂ ਬੰਬ ਪਏ ਆ, ਇਹ ਕਦੇ ਵੀ ਫੁੱਟ ਨਹੀਂ ਸਕਦੇ, ਕਿਉਂਕਿ ਸਾਡੇ ਅੰਦਰ ਡੋਪਾਮਾਈਨ ਰਿਲੀਜ਼ ਹੋ ਰਿਹਾ। ਡੋਪਾਮਾਈਨ ਦੀ ਲੋੜ ਸਾਨੂੰ 5-5 ਮਿੰਟਾਂ ਬਾਅਦ ਆ, 2-2 ਮਿੰਟਾਂ ਬਾਅਦ ਆ। ਤੇ ਇਸ ਕਰਕੇ ਹੱਸਦੇ ਖੇਡਦੇ ਰਿਹਾ ਕਰੋ ਤੇ ਡੋਪਾਮਾਈਨ ਰਿਲੀਜ਼ ਹੁੰਦਾ ਰਹੇ ਤੇ ਤੁਸੀਂ ਖੁਸ਼ ਰਹੋ। ਤੇ ਜਿਹੜੇ ਸੱਜਣ ਆਪਣੀਆਂ ਪਤਨੀਆਂ ਜਾਂ ਪਤੀ ਆਪਣੀਆਂ ਪਤਨੀਆਂ ਤੋਂ ਜਾਂ ਪਤੀ ਪਤਨੀਆਂ ਆਪਣੇ ਪਤੀਆਂ ਤੋਂ ਤੰਗ ਹੈ, ਹਨਾ, ਮੈਨੂੰ ਅਕਸਰ ਹੀ ਫੋਨ ਆਉਂਦੇ ਆ। ਕਈ ਤਾਂ ਮੈਨੂੰ ਇਹੋ ਜਿਹੇ ਫੋਨ ਆ ਗਏ ਕਿ ਮੈਂ ਆਪਣੇ ਪਤੀ ਨੂੰ ਡਿਵੋਰਸ ਦੇਣਾ ਚਾਹੁੰਦੀ ਆ। ਸੋ ਵੀਰੇ, ਡਿਵੋਰਸ ਨਾਂ ਸ਼ਬਦ ਜਿਹੜਾ ਹੈਗਾ ਉਹ ਨੈਗੇਟਿਵ ਐਨਰਜੀ ਦਾ ਪ੍ਰਤੀਕ ਹੈ। ਤੁਸੀਂ ਜ਼ਿੰਦਗੀ ਜਿਉਣਾ ਸਿੱਖੋ। ਉਹਨਾਂ ਨੂੰ ਸਮਝਾਉਣ ਵਾਸਤੇ ਉਹਨਾਂ ਦਾ OCD ਖਰਾਬ ਚੱਲ ਰਿਹਾ ਹੈ, OCD ਗਲਤ ਉਹਨਾਂ ਨੂੰ ਡਾਇਰੈਕਸ਼ਨ ਦੇ ਰਿਹਾ, ਤੇ OCD ਨੂੰ ਮਜ਼ਬੂਤ ਤਰੀਕੇ ਨਾਲ ਜਵਾਬ ਦਿਓ ਕਿ ਮੈਂ ਤੇਰੀ ਨਹੀਂ ਮੰਨਦਾ, ਮੈਂ ਆਪਣੇ ਪਤੀ ਨਾਲ ਖੁਸ਼ ਹਾਂ। ਪਤੀ ਕਹੇ ਮੈਂ ਆਪਣੀ ਪਤਨੀ ਨਾਲ ਖੁਸ਼ ਹਾਂ। ਤਾਂ ਦੋਸਤੋ, ਥੋੜ੍ਹੇ ਦਿਨਾਂ ਦੇ ਵਿੱਚ ਹੀ ਜ਼ਿੰਦਗੀ ਤੁਹਾਡੇ ਰੰਗ ਬੜੇ ਰੰਗ ਬਰੰਗੇ ਰੰਗ ਤੁਹਾਡੀ ਜ਼ਿੰਦਗੀ 'ਚ ਲੈ ਕੇ ਆਊਗੀ। ਬੜੇ ਸੱਚਮੁੱਚ ਖੁਸ਼ ਹੋ ਜਾਓਗੇ, ਸੱਚਮੁੱਚ ਖੁਸ਼ ਹੋ ਜਾਓਗੇ। ਦੋਸਤੋ, ਇਹ ਗੱਲ ਮੇਰੀ ਧਿਆਨ ਨਾਲ ਸੁਣਨ ਵਾਲੀ ਹੈ। ਮੈਂ ਦੋਸਤੋ ਕਦੇ ਜ਼ਿੰਦਗੀ ਦੇ ਵਿੱਚ ਉਦਾਸ ਨਹੀਂ ਹੋਇਆ, ਕਦੇ ਵੀ ਉਦਾਸ ਨਹੀਂ ਹੋਇਆ, ਤਾਂ ਕਰਕੇ ਅੱਜ ਤੁਹਾਡੇ 'ਚ ਬੈਠ ਕੇ ਤੁਹਾਡੇ ਨਾਲ ਗੱਲਾਂ ਕਰਦਾ। ਜੇ ਮੈਂ ਉਦਾਸ ਹੁੰਦਾ ਹੁੰਦਾ ਨਾ, ਤੇ ਦੋਸਤੋ ਮੇਰੇ ਕੋਲੇ ਇੰਨੇ ਸ਼ਬਦ, ਇੰਨੀਆਂ ਗੱਲਾਂ ਹੈ ਹੀ ਨਹੀਂ ਸੀ ਤੁਹਾਡੇ ਨਾਲ ਕਰਨ ਵਾਸਤੇ। ਸੋ ਦੋਸਤੋ, ਵੀਡੀਓ ਬਹੁਤ ਲੰਬੀ ਹੋ ਜਾਣੀ ਹੈ। ਬਾਕੀ ਦੀ ਜਿਹੜੀ ਗੱਲਬਾਤ ਆ OCD ਤੇ, UNIVERSE ਤੇ, ਲਾਅ ਆਫ ਅਟਰੈਕਸ਼ਨ ਤੇ, ਆਪਾਂ ਕੱਲ੍ਹ ਫਿਰ ਤੁਹਾਡੇ ਨਾਲ ਕਰਦੇ ਹਾਂ। ਧੰਨਵਾਦ ਦੋਸਤੋ, thank you. ਮੇਰੀ ਵੀਡੀਓ ਨੂੰ ਸ਼ੇਅਰ, ਲਾਈਕ ਤੇ ਮੇਰੇ ਚੈਨਲ ਨੂੰ ਜੁਆਇਨ ਜ਼ਰੂਰ ਕਰਕੇ ਰੱਖੋ। ਧੰਨਵਾਦ, thank you.